ਠੀਕ ਆ ਜੀ। ਇਹ ਮਤਲਬ ਕਹਿਣ ਤੋਂ ਭਾਵ ਆਪਣੇ ਸਟਾਕ 'ਚ ਪਿਆ ਤੇ ਇਹਨੂੰ ਆਪਾਂ ਕਲੀਅਰ ਕਰਨਾ।
ਹਾਂਜੀ, ਕਲੀਅਰ, ਸਟਾਕ ਕਲੀਅਰ ਕਰਨਾ। ਇੱਕ ਆਹ ਪਿਆ ਜੀ, ਆਹ ਵੀ ਸਟਾਕ ਕਲੀਅਰ ਚ ਜੀ।
ਆ ਵੀ ਸਟਾਕ ਕਲੀਅਰ 'ਚ ਹੀ ਆ। ਮਤਲਬ ਕੌਣ ਕਹਿੰਦਾ ਕਨੇਡਾ ਦੇ ਵੀਜ਼ੇ ਲੱਗਣੋਂ ਹਟ ਗਏ, ਇਹ ਤਾਂ ਗੱਲਾਂ ਏ। ਆਹ ਬੰਦਾ ਸਰਦਾਰ ਆਹ ਕੁਰਸੀਆਂ ਦੇ ਵੀਜ਼ੇ ਲਵਾਈ ਜਾਂਦਾ। ਆਹ ਦੇਖੋ, ਆਹ ਕਨੇਡਾ ਚੱਲੀਆਂ ਭਰ ਭਰ ਕੇ ਕੰਟੇਨਰ, ਉਹ ਲੱਦਿਆ ਖੜਾ, ਹਜੇ ਲੱਦੀ ਜਾਣਾ। ਆ ਜਾਓ, ਤੁਹਾਨੂੰ ਮੈਂ ਦਿਖਾਉਣਾ, ਬੰਦਾ ਮਿਲਾਉਣਾ ਤੁਹਾਨੂੰ ਮੈਂ ਸੱਜਣਾ। ਲੈ ਵੀ ਸਿੰਘ ਸਾਹਿਬ, ਮੁਬਾਰਕਾਂ, ਤੈਨੂੰ ਕਨੇਡਾ ਵਾਲਾ ਗਾਹਕ ਮਿਲ ਗਿਆ ਕੋਈ।
ਮੁਬਾਰਕਾਂ ਤਾਂ ਠੀਕ ਹੈ ਜੀ, ਇਹ ਤਾਂ ਰੋਜ਼ ਹੀ ਭਰੀ ਜਾਂਦੇ ਜੀ ਕੰਟੇਨਰ ਆਪਾਂ।
ਅੱਛਾ, ਨਿੱਤ ਹੀ ਜਦੋਂ ਮੈਂ ਮਤਲਬ ਮਰਜ਼ੀ ਆ ਜਾਂ ਐ ਭਰੀ ਜਾਂਦੇ ਆ।
ਜਦੋਂ ਮਰਜ਼ੀ ਜਦੋਂ ਮਰਜ਼ੀ ਆ ਜਾਓ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਰੋਜ਼ ਵਾਂਗੂ ਕੰਟੇਨਰ ਭਰੀ ਜਾਂਦੇ ਜੀ।
ਇਹ ਕਾਰਨ ਕੀ ਬਣਿਆ ਵੀ ਇੰਨਾ ਭਰੋਸਾ ਐ ਕਿਵੇਂ ਬਣ ਜਾਂਦਾ? ਇੱਕ ਮਿੰਟਾਂ 'ਚ ਲੋਕ ਐ ਭਰੋਸਾ ਕਿਵੇਂ ਕਰ ਲੈਂਦੇ ਆ?
ਕਾਰਨ ਇੱਕ ਤਾਂ ਆਪਣਾ ਰੇਟ ਜਮਾ ਜਾਇਜ਼ ਹੈ, ਜਮਾ ਰੇਟ ਕੰਨੀਓ ਪੂਰਾ ਖਿੱਚ ਕੇ ਰੇਟ ਦੇਈਦਾ ਗਾਹਕ ਨੂੰ।
ਹੂੰ ਹੂੰ
ਜੋ ਰੇਟ ਇੱਥੇ ਆਇਆ ਨਹੀਂ, ਬਾਹਰਲਿਆਂ ਵਾਸਤੇ ਕੋਈ ਜ਼ਿਆਦਾ ਰੇਟ ਮਿਲ ਜੂ।
ਹਾਂ ਹਾਂ।
ਦੂਜੀ ਗੱਲ ਕੁਆਲਿਟੀ, ਕੁਆਲਿਟੀ ਇੱਕ ਨੰਬਰ ਹੋਊਗੀ, ਅੱਜ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ ਕੁਆਲਿਟੀ ਜੀ।
ਤੇ ਤੀਜੀ ਗੱਲ ਵੀ ਦੱਸ ਦੇ।
ਤੀਜੀ ਗੱਲ ਪਰਮਾਤਮਾ ਦੀ ਕਿਰਪਾ ਜੀ, ਖਾਲਸੇ ਬੰਦੇ ਆ ਜੀ, ਖਾਲਸੇ ਹੋਣ ਕਰਕੇ ਪਿਆਰ ਲੋਕਾਂ ਦਾ ਬਹੁਤ ਮਿਲਦਾ, ਜੋ ਚੀਜ਼ ਕਹੀਦੀ ਉਹ ਪਹੁੰਚਾ ਦੇਈਦੀ ਗਾਹਕ ਨੂੰ।
ਹੂੰ ਹਾਂ, ਵਾਹ ਵਾਹ ਵਾਹ। ਮਤਲਬ ਬਾਹਰਲੇ ਨਾ ਅਸਲ ਦੇ ਵਿੱਚ ਸਰਦਾਰ ਬੰਦਿਆਂ ਨੂੰ ਪਿਆਰ ਕਰਦੇ ਆ, ਹਨਾ?
ਬਿਲਕੁਲ ਬਿਲਕੁਲ ਜੀ।
ਤੇ ਉਹਦਾ
ਜਿਵੇਂ ਹੁਣ ਆਹ ਮਾਲ ਹੈ ਜੀ, ਤੁਸੀਂ ਹੱਥ ਲਾ ਕੇ ਦੇਖੋ, ਤੇ ਜਿਹੜੀ ਪੋਲਿਸ਼ ਹੋਈ ਆ, ਮੈਟ ਪੋਲਿਸ਼ ਹੋਈ, ਇਹਦੀ ਕੁਆਲਿਟੀ ਹੈ ਜਿਹੜੀ, ਜਦੋਂ ਇੱਥੇ ਬੰਦਾ ਬਹਿ ਗਿਆ ਉਹਦੀ ਰੂਹ ਖੁਸ਼ ਹੋ ਜਾਊਗੀ, ਇੰਨੀ ਗਰੰਟੀ ਆ।
ਹੂੰ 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 ਜਦੋਂ ਟੱਚ ਕਰੂਗਾ ਨਾ, ਟੱਚ ਕਰੂਗਾ ਤੇ ਤੁਹਾਨੂੰ ਮਹਿਸੂਸ ਹੋਊਗਾ ਵੀ ਜਿਵੇਂ ਤੁਸੀਂ ਕਿਸੇ ਸੱਪ ਨੂੰ ਹੱਥ ਲਾ ਲਿਆ ਹੋਵੇ, ਹੈਂ?
ਹਾਂਜੀ ਹਾਂਜੀ। ਇੱਕ ਨੰਬਰ, ਇੱਕ ਨੰਬਰ ਕੁਆਲਿਟੀ।
ਹਾਂ,
ਇਹ ਨਹੀਂ ਵੀ ਇਕੱਲੀ ਬਾਹਰ ਵਾਲਿਆਂ ਵਾਸਤੇ, ਇੱਥੇ ਵੀ ਗਾਹਕ ਆਉਂਦਾ, ਉਹੋ ਜਿਹੀ ਕੁਆਲਿਟੀ ਇੱਥੇ ਆ, ਉਹੋ ਜਿਹੀ ਬਾਹਰ।
ਰੂਹ ਅਗਲੇ ਦੀ ਖੁਸ਼ ਕਰਕੇ ਭੇਜਦੇ ਆ।
ਬਿਲਕੁਲ ਬਿਲਕੁਲ।
ਆ ਜਾਓ, ਇੱਕ ਗੱਲ ਮੈਂ ਹੋਰ ਵੀ ਦੇਖੀ ਆ, ਜਦੋਂ ਮੈਂ ਤੁਹਾਡੇ ਕੋਲ ਪਹਿਲੀ ਵਾਰ ਆਇਆ ਸੀ ਨਾ, ਉਦੋਂ ਨਾਲੋਂ ਤੁਸੀਂ ਬਹੁਤ ਜ਼ਿਆਦਾ ਆਲਾ ਕਰਤਾ ਕੰਮ।
ਹਾਂਜੀ
ਕਿਸੇ ਵੀ ਕੰਮ ਦੇ ਵਿੱਚ, ਕੋਈ ਅਲਮਾਰੀਆਂ ਦੇ ਵਿੱਚ ਹੋ ਗਿਆ, ਸੋਫਿਆਂ ਦੇ ਵਿੱਚ ਹੋ ਗਿਆ, ਬੈੱਡਾਂ ਦੇ ਵਿੱਚ ਹੋ ਗਿਆ, ਰੇਟਾਂ ਦੇ ਵਿੱਚ ਹੋ ਗਿਆ।
ਹਾਂਜੀ
ਹੁਣ ਐਸੇ ਬੈੱਡ ਤੇ ਆਪਾਂ ਗੱਲ ਕਰ ਲਈਏ,
ਹਾਂਜੀ।
ਆਹ ਬੈੱਡ ਕਿੰਨੇ ਰੁਪਈਆਂ ਦਾ ਜਿਹੜਾ ਗਾਹਕ ਨੂੰ ਮਿਲ ਜੂਗਾ, ਚਾਹੇ ਇੱਧਰਲਾ ਚਾਹੇ ਬਾਹਰਲਾ?
ਇਹ 65,000 ਰੁਪਏ ਦਾ ਬੈੱਡ ਹੈ ਜੀ, 25,000 ਰੁਪਏ ਦੇ ਉੱਤੇ ਗੱਦਾ ਪਿਆ ਰੀਫਰੈਸ਼ ਕੰਪਨੀ ਦਾ,
ਅੱਛਾ, 65 ਤੇ 25 ਤਾਂ ਬਣ ਗਿਆ, ਇਹ ਤਾਂ ਬਣ ਗਿਆ 90,000 ਰੁਪਏ।
90,000 ਰੁਪਇਆ।
ਹਾਂ,
ਆਪਾਂ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਗਾਹਕ, ਉਹਨੂੰ ਸਿਰਫ 65,000 ਰੁਪਏ ਦੇ ਵਿੱਚ ਦੇਣਾ।
ਆਹ 25,000 ਦਾ ਗੱਦਾ,
ਗੱਦਾ 25,000 ਰੁਪਏ ਦਾ ਫ੍ਰੀ ਦੇਣਾ ਨਾਲ। ਇਹ ਨਹੀਂ ਆਪਣੇ ਕੋਲੇ 25,000 ਦਾ ਜਿੱਥੋਂ ਮਰਜ਼ੀ ਲੈ ਲਓ, 25,000 ਰੁਪਏ ਦਾ ਗੱਦਾ ਹੋਊ।
ਆਹ ਗੱਦੇ ਦਾ ਰੇਟ ਕਿਤੋਂ ਵੀ ਰੀਫਰੈਸ਼ ਕੰਪਨੀ ਦੇ ਦਾ ਤੁਸੀਂ ਪੁੱਛੋਗੇ ਤਾਂ 25,000 ਰੁਪਏ ਦਾ, ਤੇ ਇਹ 65,000 ਰੁਪਏ ਦਾ ਤੁਸੀਂ ਇਹ ਸਾਰਾ ਹੀ ਦੇ ਦੇਣਾ।
25,000 ਰੁਪਏ ਦਾ ਸਾਰਾ 65,000 ਰੁਪਏ ਦੇ ਵਿੱਚ ਫਾਈਬਰ ਦਾ ਬਣਿਆ ਜੀ।
ਇਹ ਫਾਈਬਰ ਦਾ ਬਣਿਆ, ਫਾਈਬਰ ਦਾ।
19 mm ਪਲਾਈ ਆ, 6.25 ਸਾਈਜ਼ ਆ, ਸਾਈਡ ਬਾਕਸ ਨਾਲ ਆ।
ਲਓ ਜੀ, ਤੇ ਇਹਦੇ ਤੇ ਆ ਜਾਓ ਜੀ, ਆਹ ਕੁਆਲਿਟੀ ਇਹਦੇ ਬਾਰੇ
ਇਹ ਕੁਆਲਿਟੀ ਵੀ ਇੱਕ ਨੰਬਰ ਆ, ਸ਼ਾਨਦਾਰ ਪੀਸ ਆ। ਇਹ ਉਹ ਚੀਜ਼ ਆ ਜਿਹੜੀ ਘਰੇ ਚਾਰ ਚੰਨ ਲਾ ਦਿੰਦੀ ਹੈ ਜਾ ਕੇ।
ਜੀ।
ਕੁਆਲਿਟੀ ਇੱਕ ਨੰਬਰ, ਸਾਈਡ ਬਾਕਸ ਇੱਕ ਨੰਬਰ। ਇਹਦੇ ਨਾਲ ਵੀ ਉਹੀ ਸੇਮ ਸਕੀਮ ਹੈ, ਗੱਦਾ ਫ੍ਰੀ। ਇਹ ਨਹੀਂ ਵੀ ਇੱਕ ਬੈੱਡ ਹੋਊ ਆਪਣੇ ਕੋਲ, 1 2 3 4 ਜਿੰਨੇ ਮਰਜ਼ੀ ਬੈੱਡ ਲੈ ਲੈਣ, ਓਨੇ ਬੈੱਡ ਪਏ ਆਪਣੇ ਕੋਲ।
ਅੱਛਾ, ਰੰਗ ਦੇ ਵਿੱਚ ਵੀ ਮੈਂ ਤਾਂ ਕਿਹਾ ਕਿਤੇ ਉਹ ਇੱਕੋ ਦੇਣਾ, ਆਪਾਂ ਰੰਗ 'ਚ ਵੀ ਚੁਆਇਸ ਹੈਗੀ ਆ, ਰੰਗ 'ਚ ਵੀ ਚੁਆਇਸ ਹੈਗੀ ਆ।
ਰੰਗ 'ਚ ਵੀ ਚੁਆਇਸ ਕਰ ਸਕਦੇ, ਜਿਹੜਾ ਮਰਜ਼ੀ ਲੈ ਲਓ।
ਤੇ ਆ ਯਾਰ ਬਹੁਤ ਜ਼ਿਆਦਾ ਬਾਹਰ ਬਹੁਤ ਜਾ ਰਿਹਾ। ਹਾਂ ਹਨਾ,
ਇਹ ਬਹੁਤ ਸ਼ਾਨਦਾਰ ਜੀ ਆ, ਲੋਕ ਇਹਨੂੰ ਬਹੁਤ ਪਿਆਰ ਕਰਦੇ ਆ ਪੁਰਾਣੇ ਵਿਰਸੇ ਨੂੰ ਜੀ।
ਹਾਂ
ਇਹਦੇ 'ਚ ਇੱਕ ਨੰਬਰ ਮਾਲ ਆ ਜਮਾ, ਟਾਹਲੀ ਲੱਗੀ ਆ ਸਾਰੀ, ਕਾਲੀ ਟਾਹਲੀ, ਅੰਦਰੋਂ ਕੁਆਲਿਟੀ ਬਾਹਰੋਂ ਕੁਆਲਿਟੀ। ਆਹ ਦੇਖੋ, ਇਹ 'ਚ ਚਾਦਰ ਰੱਖਣੀ ਆ, ਰਜਾਈ ਰੱਖਣੀ ਆ, ਬਹੁਤ ਸੌਖੀ ਆ।
ਯਾਰ ਇਹਦਾ ਰੇਟ ਪਿਛਲੀ ਵਾਰ ਦੇ ਕੇ ਆਪਾਂ ਹੈਰਾਨ ਕਰਤਾ ਸੀਗਾ।
ਰੇਟ ਬਹੁਤ ਜਾਇਜ਼ ਹੈ ਜੀ ਇਹਦਾ ਰੇਟ ਤਾਂ ਇਹ ਲਾ ਲਓ ਵੀ ਆਲ ਪੰਜਾਬ ਇਹਦੀ ਵੀ ਡਿਲੀਵਰੀ ਫ੍ਰੀ ਹੈ ਜੀ, ਜਿੱਥੇ ਮਰਜ਼ੀ ਤੁਸੀਂ ਬੁਕਿੰਗ ਪਾਓ ਫ੍ਰੀ।
ਤੇ ਰੇਟ ਚੱਕ ਤਾਂ ਨਹੀਂ ਦਿੱਤੇ ਵੀ ਕਨੇਡਾ ਵਿਕਣ ਲੱਗ ਗਏ?
ਰੇਟ ਜਮਾ ਉਹੀ ਪੁਰਾਣਾ ਨਾ ਜੀ, ਉਹੀ ਪੁਰਾਣੇ ਰੇਟ ਹੈ ਜੀ, ਜਿਹੜਾ ਪੁਰਾਣੇ ਰੇਟ ਦੇ ਵਿੱਚ।
ਹਾਂ, ਕੀ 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 ਸੈੱਟ ਦਾ ਕੀ ਰੇਟ ਹੈ ਇਹਦਾ?
ਜਿਹੜਾ ਆਹ ਵਾਲਾ ਸੈੱਟ ਆਪਣਾ ਜੀ, ਇਹਦੇ ਨਾਲ ਅਸੀਂ ਹੁਣ ਇੱਕ ਹੋਰ ਸਕੀਮ ਲਾਤੀ, ਇਹ ਬੈੱਡ ਦੇ ਨਾਲ ਆਹ ਵਾਲਾ ਟਾਹਲੀ ਵਾਲਾ ਸ਼ੂ ਰੈਕ ਫ੍ਰੀ ਆ।
ਹਾਂਜੀ ਹਾਂਜੀ, ਆਹਾ ਜੀ।
ਹਾਂਜੀ, ਤੁਸੀਂ ਦੇਖ ਲਓ, ਇਹ 'ਚ ਕਿਤੇ ਵੀ ਗੱਤਾ ਪਲਾਈ ਨਹੀਂ ਲੱਗੀ, ਉਹ ਸਾਰੀ ਟਾਹਲੀ ਲੱਗੀ ਹੈ।
ਹੂੰ ਹੂੰ ਲੋਹਾ ਯਾਰ, ਲੋਹਾ ਟਾਹਲੀ ਥੋੜੋਂ ਆ ਇਹ ਹੈਂ।
ਇਹਦੇ ਸ਼ਿੰਗਾਰਿਆ ਪਿਆ, ਪਿੱਤਲ ਪੁੱਤਲ ਇੱਕ ਨੰਬਰ ਲੱਗਿਆ ਜੀ ਸਾਰਾ।
ਇਹਦੇ ਨਾਲ ਫਿਰ ਕੀ ਕੀ ਰੇਟ ਰੂਟ ਦੇਤਾ ਇਹਦਾ?
ਇਹ ਸਾਰਾ 55,000 ਰੁਪਏ ਦਾ ਬੈੱਡ ਆ, 15,000 ਰੁਪਏ ਦਾ ਇਹ ਆ, 55,000 ਦੇ ਵਿੱਚ ਹੀ ਆਪਾਂ ਦੇਣਾ
ਹਾਂ, ਮਤਲਬ 55,000 ਰੁਪਈਏ ਦੇ ਵਿੱਚ ਬੈੱਡ ਤੇ ਨਾਲ ਆਹ, ਨਾਲ ਆਹ ਦੇ ਦੇਣਾ ਸੱਜਣੋ, ਹੈਂ, ਡਿਲੀਵਰੀ ਫ੍ਰੀ ਹੈ।
ਨਾਲ ਇਹ। ਡਿਲੀਵਰੀ ਫ੍ਰੀ ਜੀ।
ਤੇ ਆਹ ਦੇਖੋ, ਇਹਦੇ ਕੋਲ ਨਾ ਬਾਈ ਕੋਲੇ ਆਹ ਬੜੀਆਂ ਚੀਜ਼ਾਂ ਸ਼ਾਨਦਾਰ ਬਣੀਆਂ ਹੁੰਦੀਆਂ। ਆਹ ਦੇਖੋ, ਆਹ ਸਟੂਲ ਸਟਾਲ ਦੇਖੋ ਕਿੰਨੇ ਵਧੀਆ।
ਇਹ ਸਾਰਾ ਸਾਗਵਾਨ ਚ ਬਣਿਆ ਜੀ।
ਆਹ ਦੇਖੋ ਕਿੱਡੇ ਸ਼ਾਨਦਾਰ। ਆਹ ਦੇਖੀ ਮਾੜਾ ਜਿਹਾ ਪਿੱਛੇ ਹਟੀ ਪੁੱਤ, ਆਹ ਦੇਖ, ਆਹ ਦੇਖ ਕੀ ਗੱਲ ਬਣੀ ਪਈ। ਹਜੇ ਪਾਲਸ਼ਾਂ ਪੂਲਸ਼ਾਂ ਹੋਣੀਆਂ, ਇਹ ਤਾਂ ਗੱਲ ਬਣਨੀ ਹੈ, ਇਹ ਤਾਂ ਹਜੇ ਕੱਚਾ ਮਾਲ ਪਿਆ ਇੱਥੇ, ਹਨਾ ਬਾਈ?
ਆਹ ਦੇਖ ਲਓ ਜੀ, ਟਾਹਲੀ ਚ ਸੰਦੂਕ ਬਣੀ ਆ ਸਾਰੀ।
ਓਏ ਭਰਾਵਾ, ਓਏ ਆਹ ਦੇਖ, ਓਏ ਆਹ ਚੀਜ਼ ਆਹ ਲਿਜਾਣਗੇ ਲੋਕ, ਇਹ ਵਿਕੂਗੀ, ਇਹ ਬਣਾਈ ਨਹੀਂ ਜਾਣੀ ਤੇਰੇ
ਇਹ ਇੱਕ ਨੰਬਰ ਮਾਲ ਹੈ ਜਮਾ, ਟਾਹਲੀ ਲੱਗੀ ਆ ਸਾਰੀ ਜੀ ਇਹਦੇ ਉੱਪਰ, ਪਿੱਤਲ ਲੱਗਿਆ।
ਆ। ਯਾਰ ਕਿਸੇ ਵੀ ਬੰਦੇ ਦੀ ਹਵੇਲੀ ਦੇ ਵਿੱਚ ਉਸ ਜਗ੍ਹਾ ਤੇ ਜਿੱਥੇ ਆ ਕੇ ਮਹਿਮਾਨ ਬਹਿਣੇ ਆ ਤੇ ਇਹ ਪਿਆ ਹੋਵੇ ਤੇ ਸਾਹਮਣੇ ਵਾਲੇ ਬੰਦੇ ਦੇ ਊਈਂ ਲੋੜ ਪਈ ਜਾਂਦਾ ਗੱਲਾਂ ਦਾ, ਯਾਰ ਪਤਾ ਨਹੀਂ ਕੀ ਰੱਖੀ ਬੈਠੇ ਇਹਦੇ ਵਿੱਚ।
ਹਾਂਜੀ ਬਿਲਕੁਲ।
ਕਿੱਡੀ ਸੋਹਣੀ ਸ਼ਾਨਦਾਰ ਚੀਜ਼ ਹੈ, ਕਿੱਡੀ ਸ਼ਾਨਦਾਰ ਚੀਜ਼ ਹੈ। ਇਹ ਅਸਲ ਦੇ ਵਿੱਚ ਲੁਕੋ ਕੇ ਰੱਖਣ ਵਾਲੀ ਨਹੀਂ, ਇਸ ਵਕਤ ਇਹ ਦਿਖਾਉਣ ਵਾਲੀ ਚੀਜ਼ ਹੈ।
ਦਿਖਾਉਣ ਵਾਲੀ। ਆਹ ਦੇਖ ਲਓ ਜੀ, ਡਾਈਨਿੰਗ ਟੇਬਲ ਸਾਰਾ ਟਾਹਲੀ 'ਚ ਤਿਆਰ ਹੈ ਜੀ ਜਮਾ, ਟਾਹਲੀ ਲੱਗੀ ਆ, ਪਿੱਤਲ ਨਾਲ ਜੜਿਆ ਪਿਆ।
ਹਾਂ ਹੂੰ
ਉੱਪਰ ਇਹਦੇ ਜਿਹੜੀਆਂ ਟਾਈਲਾਂ ਲੱਗੀਆਂ ਅੰਦਰ, ਇਹ ਪੁਰਾਣੇ ਜ਼ਮਾਨੇ ਦੀਆਂ ਟਾਈਲਾਂ ਲੱਗੀਆਂ।
ਹੂੰ
ਕੰਮ ਦੇਖ, ਮੀਨਾਕਾਰੀ ਕੀਤੀ ਵੀ ਆ,
ਆਹਾ ਜਿਹੜੀ ਉੱਤੇ ਮੀਨਾਕਾਰੀ ਕੀਤੀ ਹੈ। ਅੱਛਾ, ਮੀਨਾਕਾਰੀ ਕੀਤੀ ਹੈ, ਇਹਦੇ ਉੱਤੇ ਪੁਰਾਣੇ ਰੰਗ ਆ ਜਿਹੜੇ ਮਹਿਲਾਂ 'ਚ ਹੁੰਦੇ ਹੁੰਦੇ ਸੀ।
ਪੁਰਾਣੇ ਰੰਗ। ਬਿਲਕੁਲ ਬਿਲਕੁਲ। ਆਹ ਦੇਖੋ ਜੀ, ਆਹ ਜੜੀ ਪਈ ਆ ਕੁਰਸੀ, ਪਿੱਛੇ ਵੀ ਪਿੱਤਲ ਲੱਗਿਆ ਕੁਰਸੀ ਦੇ।
ਹੂੰ ਹਾਂ,
ਥੱਲੇ ਪਾਵਾ ਚੈੱਕ ਕਰ ਲਓ ਤੁਸੀਂ, ਪਾਵਾ ਹੈ ਇੱਕ ਨੰਬਰ ਜਮਾ, ਕਢਾਈ ਕਢੂਈ ਸ਼ਾਨਦਾਰ, ਮਤਲਬ ਤਰਾਸਿਆ ਪਿਆ, ਜਿਵੇਂ ਆਪਾਂ ਕਹਿ ਦਈਏ ਨਾ ਕਾਰੀਗਰ ਨੇ।
ਜਦੋਂ ਇਹ ਪਿਛਲੇ ਪਾਸਿਓਂ ਤੁਹਾਡੇ ਘਰੇ ਕਿਸੇ ਥਾਂ ਤੇ ਪਿਆ ਦਿਸੂਗਾ ਤਾਂ ਇਹ ਕੁਰਸੀਆਂ ਸੁੰਨੀਆਂ ਜਿਹੀਆਂ ਨਹੀਂ ਲੱਗਣਗੀਆਂ, ਮਗਰਲੇ ਪਾਸੇ ਕਢਾਈ ਉਸ ਤੋਂ ਵੀ ਸ਼ਾਨਦਾਰ ਹੋਈ।
ਹਾਂਜੀ, ਬਹੁਤ ਸ਼ਾਨਦਾਰ। ਇਹਦਾ ਰੇਟ ਵੀ ਬਹੁਤ ਜਾਇਜ਼ ਹੈ ਜੀ।
ਹੂੰ ਅੱਛਾ,
ਤੁਸੀਂ ਬਾਜ਼ਾਰ 'ਚ ਜਿਹੜਾ 55 ਤੋਂ 60,000, ਆਪਣੇ ਕੋਲੇ 45,000 ਰੁਪਏ ਦੇ ਵਿੱਚ ਆਲ ਪੰਜਾਬ ਡਿਲੀਵਰੀ ਫ੍ਰੀ ਹੈ ਜੀ।
45,000 ਦੇ ਵਿੱਚ ਟਾਹਲੀ ਦਾ ਡਾਈਨਿੰਗ ਸੈੱਟ ਹੈ ਜਿਹੜਾ, ਡਾਈਨਿੰਗ ਸੈੱਟ ਪਿੱਤਲ ਨਾਲ ਜੜਿਆ ਤੇ ਇਹ ਲਿਜਾ ਸਕਦੇ, ਡਿਲੀਵਰੀ ਫ੍ਰੀ ਆ।
ਟਾਹਲੀ ਦਾ ਡਾਈਨਿੰਗ। ਹਾਂਜੀ, ਇਹ ਲਿਜਾ ਸਕਦੇ ਆ, ਹਾਂਜੀ, ਡਿਲੀਵਰੀ ਫ੍ਰੀ।
ਬੱਲੇ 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 ਬੱਲੇ,
ਆਹ ਬੈੱਡ ਆ ਸ਼ਾਨਦਾਰ ਇੱਕ ਪਿਆ ਜੀ, ਸਾਗਵਾਨ ਚ।
ਇਹ ਤਾਂ ਯਾਰ ਤਾਜ ਮਹਿਲ ਚ ਡਹਿਣ ਵਾਲੇ ਬੈੱਡ ਆ ਯਾਰ, ਤਾਜ ਮਹਿਲ ਚ ਡਹਿਣ ਵਾਲੀਆਂ ਚੀਜ਼ਾਂ ਇਹ।
ਬਹੁਤ ਸ਼ਾਨਦਾਰ ਬੈੱਡ ਆ, ਬਹੁਤ ਜ਼ਿਆਦਾ ਸ਼ਾਨਦਾਰ ਬੈੱਡ।
ਹੈਂ?
ਇੱਕ ਨੰਬਰ ਕੁਆਲਿਟੀ, PU polish, 6.5 ਦਾ ਸਾਈਜ਼ ਆ ਬੈੱਡ ਦਾ।
ਹੂੰ ਹੂੰ
ਬਈ ਕੋਈ ਲੰਬਾ ਬੰਦਾ ਉਹਨੇ ਪੈਣਾ ਕਰਨਾ, ਕੋਈ ਦਿੱਕਤ ਨਹੀਂ ਵੀ ਪੈਰ ਬਾਹਰ ਆ ਜਾਣਗੇ, ਉਹ ਕੰਮ ਨਹੀਂ।
ਹੂੰ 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 ਹੂੰ
ਇੱਕ ਨੰਬਰ ਜਮਾ ਕੁਆਲਿਟੀ ਇੱਕ ਨੰਬਰ ਹੋਊਗਾ।
ਤੇ ਇਹ ਕਿੰਨੇ ਕੁ ਦਾ ਹੋਊਗਾ?
ਇਹ ਬੈੱਡ ਸਾਰਾ ਹੀ ਆਪਾਂ 45,000 ਰੁਪਏ ਦਾ ਦੇ ਦੇਣਾ ਜੀ।
45,000 ਰੁਪਏ ਦਾ ਬੈੱਡ ਆ ਤੇ ਇਹਦਾ ਡਿਲੀਵਰੀ ਡਿਲੂਵਰੀ ਦਾ ਹੋਊਗਾ ਮਾੜਾ ਮੋਟਾ?
ਡਿਲੀਵਰੀ ਫ੍ਰੀ, ਡਿਲੀਵਰੀ ਫ੍ਰੀ।
ਹੈਂ? ਆ ਜੋ ਹੁਣ ਇੱਧਰ ਸੋਫਿਆਂ ਵਾਲੇ ਪਾਸੇ ਦੀ ਗੇੜਾ ਕੱਢ ਕੇ ਆਪਾਂ ਉੱਤੋਂ ਦੀ ਬੈੱਡਾਂ ਬੁੱਡਾਂ ਵਾਲੇ ਪਾਸੇ ਦੀ ਮੁੜ ਆਉਂਦੇ ਆ, ਤੁਹਾਨੂੰ ਜਾਣਕਾਰੀ ਸਾਰੀ ਹੋ ਜਾਣੀ ਆ ਸੱਜਣੋ।
ਹਾਂਜੀ,
ਐਵੇਂ ਨਹੀਂ ਲੋਕ ਕੰਟੇਨਰ ਭਰ ਭਰ ਕੇ ਲਿਜਾਈ ਜਾਂਦੇ। ਲੈ ਇਹਦੀ ਸਰਦਾਰਾ ਗੱਲ ਕਰਦੇ ਕੋਈ ਖਾਸ।
ਤੁਸੀਂ ਇਹ ਤੇ ਬਹਿ ਕੇ ਦੇਖੋ ਜੀ, ਇਹਦਾ ਬਹਿ ਕੇ ਫੀਲ ਚੈੱਕ ਕਰੋ। ਇਹ 'ਚ ਜਿਹੜੀ ਗੱਦੀ ਪਾਈ ਆ, 40 ਡੈਂਸਿਟੀ ਦੀ ਗੱਦੀ ਆ, ਕੰਪਨੀ ਦੀ ਗੱਦੀ ਆ, ਕੁਆਲਿਟੀ ਇੱਕ ਨੰਬਰ ਹੋਊ।
ਹੂੰ ਹੂੰ
ਲੈਦਰ ਸਵੈਟ ਕੱਪੜਾ ਲੱਗਿਆ, ਇਹ ਨਹੀਂ ਵੀ ਬੱਚੇ ਡੋਲ ਦੇਣਗੇ ਵੀ ਦਾਗ ਪੈ ਜਾਊ, ਕੱਪੜਾ ਮਾਰਨਾ ਤੁਸੀਂ ਸਾਫ਼ ਹੋ ਜਾਊ।
ਗਿੱਲਾ ਕੱਪੜਾ ਮਾਰਿਆ ਸੋਫਾ ਫੇਰ ਉਸੇ ਹਾਲਾਤ ਤੇ।
ਗਿੱਲਾ ਕੱਪੜਾ ਮਾਰਿਆ ਸਾਫ਼। ਹਾਂਜੀ, ਰੇਟ ਇੰਨਾ ਕੁ ਜਾਇਜ਼ ਦੇ ਦਾਂਗੇ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਸਾਰਾ ਸੋਫਾ 11 ਸੀਟਾਂ ਵਿਦ ਟੇਬਲ ਵਿਦ ਗਲਾਸ 55,000 ਰੁਪਏ ਦੇ ਵਿੱਚ, ਆਲ ਪੰਜਾਬ ਡਿਲੀਵਰੀ ਫ੍ਰੀ ਇਹਦੀ ਵੀ।
ਹਾਂ। ਹੂੰ 55,000 ਰੁਪਏ ਦਾ। ਇਹਦੇ ਨਾਲ ਆਹ ਦੇਊਗਾ ਕਾ ਅੱਡਾ?
ਆਹ ਨਾਲ 2 ਸੀਟਰ ਨਾਲ, ਨਾਲ ਕੁਰਸੀਆਂ ਨਾਲ ਸਾਰਾ ਇਹ ਨਾਲ ਆ।
ਅੱਛਾ, ਆਹ ਨਾਲ ਮਿਲਣਾ, ਫਿਰ ਤਾਂ ਵੱਡਾ ਹੀ ਬਹੁਤ ਬਣ ਗਿਆ ਜੁਗਾੜ।
ਹਾਂਜੀ, ਪੂਰਾ ਵਧੀਆ ਸੋਫਾ, ਸ਼ਾਨਦਾਰ ਸੋਫਾ ਹੋਊ।
ਤੇ ਇਹਦੇ ਨਾਲ ਆਪਾਂ ਆਹ ਦੇਤੀ।
ਇਹਦੇ ਨਾਲ ਸੈਟੀ ਦੇਤੀ ਜੀ, ਨਾਲ 2 ਸੀਟਰ ਆ ਗਿਆ। ਇਹ ਵੀ ਸੋਫਾ ਲਗਜ਼ਰੀ ਸੋਫਾ ਜੀ, ਲਗਜ਼ਰੀ ਸੋਫਾ, ਬਹੁਤ ਸ਼ਾਨਦਾਰ ਸੋਫਾ ਬਣਿਆ ਹੋਇਆ, ਬਹੁਤ ਜ਼ਿਆਦਾ ਪਿਆ।
ਇਹ ਨਸਲ ਉਹੀ ਆ ਕਿ ਫਰਕ ਹੈ? ਹੂੰ
ਜੰਮੂ ਤੱਕ ਇਹ ਸੋਫਾ ਮੈਂ ਭੇਜਿਆ ਹੋਇਆ ਜੀ। ਕੋਈ ਇਹ ਨਹੀਂ ਗੱਲ ਵੀਡੀਓ 'ਚ ਕੋਈ ਇੱਧਰਲੀ ਉੱਧਰਲੀ ਗੱਲ, ਜੋ ਚੀਜ਼ ਭੇਜੀ ਆ ਉਹੀ ਚੀਜ਼ ਦੱਸ ਰਹੇ ਵੀ ਜਿਹੜੀ ਜੰਮੂ ਤੱਕ ਡਿਲੀਵਰੀ ਗਈ ਆ।
ਅੱਛਾ। ਹੂੰ
ਆਹ ਕਲਰ ਚੈੱਕ ਕਰ ਲਓ, ਸ਼ਾਨਦਾਰ ਕਲਰ ਆ।
ਇਹ ਉਸੇ 'ਚ ਹੀ ਆ ਗਿਆ ਕਿ ਇਹ ਉਸੇ ਰੇਟ 'ਚ ਆ ਗਿਆ?
ਉਸੇ 'ਚ ਹੀ ਹੈ, ਰੇਟ ਉਹਦੇ ਨਾਲੋਂ ਮਹਿੰਗਾ, ਪਰ ਆਪਾਂ ਤੁਹਾਨੂੰ ਉਸੇ ਰੇਟ ਦੇ ਦੇਣਾ, ਕੁਆਲਿਟੀ ਉਹਦੇ ਨਾਲੋਂ ਵੀ ਬਹੁਤ ਜ਼ਿਆਦਾ।
ਹੂੰ ਕਿਆ ਬਾਤ, ਕਿਆ ਬਾਤ। ਇਹ ਵੀ 55,000 ਰੁਪਏ, ਮਤਲਬ ਸਾਹਮਣੇ ਵਾਲੇ ਕੋਲੇ ਚੋਇਸ ਆ ਕਿ ਉਹ ਇਹ ਚੱਕਦਾ ਜਾਂ ਉਹ ਚੱਕਦਾ।
ਇਹ ਵੀ 55,000 ਰੁਪਏ ਦੇ ਵਿੱਚ ਚੁਆਇਸ ਹੈਗੀ। ਇੱਕ ਲੈ ਲੈ, ਦੋ ਲੈ ਲੈ, ਤਿੰਨ ਲੈ ਲੈ, ਆਹ ਲੈ ਲੈ ਵੱਡੇ ਕੁਸ਼ਨਾਂ ਵਾਲਾ।
ਹਾਂ
ਤੁਸੀਂ ਬਾਜ਼ਾਰ 'ਚ ਜਿੱਥੇ ਮਰਜ਼ੀ ਹੈ ਜੀ, 75,000 ਰੁਪਏ ਤੋਂ ਘੱਟ ਸੋਫਾ ਹੈ ਨਹੀਂ। ਆਪਣੀ ਖਾਸੀਅਤ ਕੀ ਆ, ਬਣੀ ਆਪਣੇ ਕੋਲ ਆਪਦਾ ਜਾਂਦਾ।
ਨਹੀਂ ਸਿੰਘ ਸਾਹਿਬ, ਫਿਰ ਇਹ ਵੀ ਉਸੇ ਰੇਟ ਹੀ ਹੈ?
ਇਹ ਵੀ ਉਸੇ ਰੇਟ ਹੀ ਹੈ,
ਗੱਲ ਪੱਕੀ ਹੈ ਇਹ?
ਪੱਕੀ ਗੱਲ ਹੈ ਜੀ। ਡਿਲੀਵਰੀ ਇਹਦੀ ਵੀ ਫ੍ਰੀ ਹੈ ਜੀ।
ਲੈ ਆ ਵੀ ਉਸੇ ਰੇਟ ਹੀ ਆ। ਕਰਨਿਆ ਪੂਰਾ ਗਾਂ ਹੋਰ ਵਧ ਗਏ, ਕੋਈ ਹੋਰ ਵੀ ਗੱਲਬਾਤ ਇਹ ਵੱਡੀ ਕਰਕੇ ਦੇਊਗਾ ਆਪਾਂ ਨੂੰ ਕੋਈ। ਇਹਦਾ ਦੱਸ ਖਬਰ, ਇਹਦੇ ਬਾਰੇ ਕੀ ਵਿਚਾਰ ਆ ਤੇਰਾ, ਇਹਦੇ ਬਾਰੇ ਕੀ ਖਿਆਲ ਆ?
ਇਹ ਬਹੁਤ ਵਧੀਆ ਸੋਫਾ ਬਣਿਆ ਕਾਰਵਿੰਗ ਦੇ ਵਿੱਚ ਜੀ। ਇਹ ਜਿਹੜਾ ਇਹਦੇ ਸ਼ੀਸ਼ਾ ਰੱਖ ਕੇ ਦੇਵਾਂਗੇ, ਸ਼ੀਸ਼ਾ ਨਾਲ ਰੱਖ ਕੇ ਦੇਵਾਂਗੇ।
ਇਹਦੇ ਉੱਤੇ ਆਪਾਂ ਕੁਝ ਧਰ ਕੇ ਦੇਵਾਂਗੇ ਕਿ? ਹਾਂਜੀ। ਹੂੰ
ਕਾਰਵਿੰਗ ਹੋਈ ਆ ਫਾਈਬਰ ਦਾ, ਜੋ ਚੀਜ਼ ਉਹ ਸੱਚ ਬੋਲ ਕੇ ਦੇਣੀ ਆਪਾਂ।
ਹੂੰ ਹਾਂ।
ਜੇ ਫਾਈਬਰ ਹੈ ਤਾਂ ਫਾਈਬਰ ਹੈ, ਤੇ ਜੇ ਆਪਣੀ ਲੱਗੀ ਹੈ ਕਿਸੇ ਆਸੇ-ਪਾਸੇ, ਮੰਨ ਲਓ ਟਾਹਲੀ ਟੂਲੀ ਦਾ ਬਣਿਆ ਤਾਂ ਟਾਹਲੀ ਦਾ ਕਹਿ ਕੇ ਦੇਵਾਂਗੇ।
ਹੂੰ ਟਾਹਲੀ ਦਾ ਦੇਵਾਂਗੇ।
ਹਾਂਜੀ, ਇਹਦੇ ਡੀਕੋਰ ਦਾ ਕੱਪੜਾ ਲੱਗਿਆ।
ਇਹਦਾ ਕੀ?
ਆਹ ਦੇਖੋ, ਆਹ ਚੀਜ਼ ਦੇਖ ਲਓ ਸ਼ਾਨਦਾਰ ਤੁਸੀਂ, ਜਿਹੜਾ ਪਿੱਛੇ ਬੈਕਿੰਗ ਵਾਲਾ ਕੱਪੜਾ ਲੱਗਿਆ, ਬੈਠਣ ਵਾਲਾ ਡੀਕੋਰ ਦਾ ਲੱਗਿਆ, ਕੁਆਲਿਟੀ ਇੱਕ ਨੰਬਰ।
ਹੂੰ ਹੂੰ ਤੇ ਸਿੰਘ ਸਾਹਿਬ ਕੀ ਇਹਦਾ ਰੇਟ ਰੂਟ ਕੀ ਆ ਸਾਰੇ ਸੈੱਟ ਦਾ?
ਇਹ ਊਂ ਤਾਂ ਹੈਗਾ ਜੀ ਲੱਖ 1,10,000 ਰੁਪਏ ਦਾ, ਆਪਾਂ ਦੇਣਾ 90,000 ਰੁਪਏ ਦਾ ਸੋਫਾ, ਡਿਲੀਵਰੀ ਇਹਦੀ ਵੀ ਫ੍ਰੀ।
ਹਾਂ, ਚੱਕੋ ਬਈ। ਤੇ ਆ ਜਿਹੜਾ ਆ ਪਿਆ, ਇਹ ਲੱਕੜ 'ਚ?
ਨਹੀਂ, ਇਹ ਵੀ ਫਾਈਬਰ ਚ ਹੈ ਜੀ।
ਉਹ ਇਹਦੇ ਉੱਤੇ ਸ਼ੀਸ਼ਾ ਸ਼ੂਸ਼ਾ ਵੀ ਇੱਕ ਤਾਂ ਦਿੱਤਾ ਧਰ।
ਹਾਂਜੀ।
ਆ ਦੇਖੀ ਕਰਨੇ, ਇੱਕ ਤਾਂ ਸ਼ੀਸ਼ਾ ਧਰਤਾ, ਇੱਕ ਇਹਦੀ ਪਾਲਿਸ਼ ਪੂਲਸ਼ ਬਾਹਲੀ ਆਲਾ ਹੋਈ।
ਜੱਜਮੈਂਟ ਨਹੀਂ ਕੋਈ, ਇਹ ਨਹੀਂ ਕਿ ਤੁਹਾਨੂੰ ਆ ਕੇ ਘਰੇ ਕਹਿ ਦੂਗਾ ਵੀ ਤੁਸੀਂ ਫਾਈਬਰ ਦਾ ਲਾਈ ਬੈਠੇ।
ਵੀ ਕੋਈ ਬੰਦਾ ਜਿੰਨਾ ਚਿਰ ਇਹਦੇ ਉੱਤੇ ਦੰਦੀ ਨਹੀਂ ਨਾ ਵੱਢਦਾ, ਓਨਾ ਚਿਰ ਨਹੀਂ ਪਤਾ ਲੱਗਣਾ।
ਹਾਂ, ਓਨਾ ਚਿਰ ਨਹੀਂ ਪਤਾ ਲੱਗਦਾ।
ਜਿੰਨਾ ਚਿਰ ਦੰਦੀ ਨਹੀਂ ਵੱਢਦਾ, ਓਨਾ ਚਿਰ ਉਦੋਂ ਬਾਅਦ ਪਤਾ ਲੱਗੂਗਾ।
ਹੂੰ ਹੂੰ
ਤੇ ਇਹਨੂੰ ਨਾਲ ਉਹੀ ਸਜਾਵਟ ਤੌਰ ਤੇ ਧਰਤਾ ਕਿ ਇਹ ਇਹਦੇ ਨਾਲ ਕੋਈ ਦੇਣਾ ਹੈ ਕਿ ਗੱਲਬਾਤ ਵੀ ਐਂ ਗੱਲ ਬਣੂਗੀ?
ਨਹੀਂ, ਇਹ ਸਜਾਵਟ ਤੌਰ ਤੇ ਹੀ ਰੱਖਿਆ ਜੀ। ਹਾਂਜੀ, ਐਂ ਗੱਲ ਬਣ ਜੂ।
ਤੇ ਗੱਲ ਫਿਰ ਉਹ ਰੇਟ ਰੂਟ 'ਚ ਕੋਈ ਬਣੂ ਤੇਰੇ ਨਾਲ?
ਰੇਟ ਉਹੀ ਜਮਾ ਜਾਇਜ਼ 90,000 ਰੁਪਏ ਦਾ ਜੀ, ਜਿਹੜਾ ਰੇਟ ਉਹਦਾ ਉਹੀ ਇਹਦਾ।
ਅੱਛਾ, ਇਹਦਾ ਵੀ 90 ਹੀ ਹੈ।
ਇਹਦਾ ਵੀ 90,000 ਰੁਪਏ ਜੀ।
ਹੱਦ ਕਰਦੀ ਜੀ ਆਪਨੇ, ਹੱਦ ਕਰਦੀ। ਲੈ ਆਹ ਸੋਫਾ ਲੋਕ ਮੰਗਣਗੇ, ਇਹਦਾ ਆਪਾਂ ਰੇਟ ਜੇ ਕਿਤੇ ਮਾੜਾ ਜਿਹਾ ਹੋਰ ਖਸਕਾ ਦਈਏ ਥੱਲੇ ਨੂੰ।
ਇਹਦਾ ਰੇਟ ਬਹੁਤ ਜਾਇਜ਼ ਦੇ ਦਿੰਨੇ ਆ ਜੀ ਆਪਾਂ।
ਹਾਂ,
ਇਹਦੇ 'ਚ ਗੱਲ ਇਹ ਆ ਵੀ ਸੋਫਾ ਇਹੀ ਆ ਇਹ।
ਅੱਛਾ, ਇੱਕੋ ਹੀ ਆ।
ਹਾਂਜੀ, ਇੱਕੋ ਹੀ ਆ ਇਹ। ਰੇਟ ਤੁਹਾਨੂੰ ਇੰਨਾ ਕੁ ਜਾਇਜ਼ ਦੇ ਦੇਣਾ, ਗਰੰਟੀ ਹੋਊਗੀ ਰੇਟ ਦੀ।
ਇਹਦੇ ਸਕੇ ਭੈਣ ਭਾਈ ਸਾਰੇ ਵਿਕ ਗਏ ਆ, ਇਹ ਇਕੱਲਾ ਵਿਛੜਿਆ ਖੜਾ ਤੇ ਆਪਦੇ ਮਾਲਕ ਨੂੰ ਉਡੀਕਦਾ।
ਟਾਹਲੀ ਦੇ ਪਾਵੇ ਲੱਗਿਆ, ਚੈੱਕ ਕਰ ਲਓ ਜੀ ਇਹਦੇ ਸਾਰੇ।
ਟਾਹਲੀ ਦੇ ਪਾਵੇ ਲੱਗਿਆ। ਤੇ ਇਹ ਸੱਜਣਾ ਫਿਰ ਇਹ ਕਿੰਨੇ ਦਾ ਦੇ ਦੇਗੇ?
ਇਹਦਾ ਰੇਟ ਬਹੁਤ ਜਾਇਜ਼ ਦੇ ਦਾਂਗੇ ਆਪਾਂ 45,000 ਰੁਪਏ ਦਾ ਜੀ।
ਚੱਕੋ ਬਈ ਸੱਜਣਾ ਚੱਕੋ। ਹਾਂ, ਇਹਦੇ 'ਚ ਰੰਗ ਨਹੀਂ ਬਦਲਿਆ ਜਾਣਾ, ਇਹਦੇ 'ਚ ਸਾਈਜ਼ ਨਹੀਂ ਬਦਲਿਆ ਜਾਣਾ, ਇਹ ਇਹੀ ਮਿਲਣਾ ਹੈ ਇੰਨੇ ਦਾ।
ਨਾ, ਇਹੀ ਆ।
ਠੀਕ ਆ ਜੀ। ਇਹ ਮਤਲਬ ਕਹਿਣ ਤੋਂ ਭਾਵ ਆਪਣੇ ਸਟਾਕ 'ਚ ਪਿਆ ਤੇ ਇਹਨੂੰ ਆਪਾਂ ਕਲੀਅਰ ਕਰਨਾ।
ਹਾਂਜੀ, ਕਲੀਅਰ, ਸਟਾਕ ਕਲੀਅਰ ਕਰਨਾ। ਇੱਕ ਆਹ ਪਿਆ ਜੀ, ਆਹ ਵੀ ਸਟਾਕ ਕਲੀਅਰ ਚ ਹੈ ਜੀ।
ਆ ਵੀ ਸਟਾਕ ਕਲੀਅਰ 'ਚ ਹੀ ਆ। ਚੱਕੋ, ਆ ਵੀ ਸਟਾਕ ਕਲੀਅਰ ਦੇ ਵਿੱਚ ਆ। ਇਹਦੇ 'ਚ ਵੀ ਕਲਰ ਦੇ ਵਿੱਚ ਵੀ ਕੋਈ ਚੁਆਇਸ ਨਹੀਂ। ਇਹ ਵੀ 45 ਦਾ ਹੀ ਕਹਿ ਦਿਆਂ
45,000 ਰੁਪਏ ਦਾ ਜੀ। ਇਹ ਵੀ 45,000 ਰੁਪਏ ਦਾ।
ਜਾਂ 45 'ਚ।
ਡਿਲੀਵਰੀ ਇਹਦੀ ਵੀ ਫ੍ਰੀ।
ਇਹਦਾ ਮਤਲਬ 45,000 ਵਾਲਿਆਂ ਕੋਲੇ ਵੀ ਚੁਆਇਸ ਆ, ਜਾਂ ਉਹ ਲੈ ਲਓ ਚਾਹੇ ਆਹ ਲੈ ਲਓ। ਮੈਨੂੰ ਲੱਗਦਾ ਵੀ ਇੱਕ ਅੱਧਾ ਚੁਆਇਸ 'ਚ 45 ਦਾ ਹੋਰ ਵੀ ਦੇ ਦੇਗੇ। ਕੋਈ ਹੋਰ ਪਿਆ ਕੋਈ ਭੈਣ ਭਾਈ?
45 ਚ ਬਹੁਤ ਪਏ ਆ ਜੀ, ਅੱਜ ਦਿਖਾ ਦਿੰਦਾ ਦੋ ਦੋ ਤਿੰਨ ਹੋਰ ਸੋਫੇ।
ਚਲ ਫਿਰ ਆ ਜਾ, ਰਾਹ ਦੇ ਵਿੱਚ ਕੋਈ ਮੰਦੇ ਵਾਲਾ ਰੇਟ ਵੀ ਦੱਸ ਦੇ। ਚਲੋ
ਆਹ ਤਾਂ ਬਹੁਤ ਜ਼ਿਆਦਾ ਜਾਇਜ਼ ਰੇਟ ਹੈ ਜੀ, 18,500 ਰੁਪਏ ਦਾ ਕੋਰਨਰ ਆ।
ਆਹ
ਹਾਂਜੀ, ਲਾਈਨ ਇੱਥੋਂ ਸ਼ੁਰੂ ਹੋ ਜੂ, ਉੱਥੋਂ ਤੱਕ ਜਿੰਨੇ ਮਰਜ਼ੀ ਲਈ, ਜਿੰਨੇ ਚਾਹੀਦੇ।
ਆ ਆ ਆ ਆ ਕਰਨਾ ਜਿਹੜਾ ਹੋ ਮੁੱਢ ਤੋਂ ਨਹੀਂ ਖਾਖੀ ਜਿਹਾ ਪਿਆ ਬੈੱਡ ਦੇ ਨਾਲ, ਇਹ ਸਾਰਾ 18,500 ਰੁਪਏ ਵਾਲਾ ਮਾਲ ਆ।
18,500 ਰੁਪਏ ਦਾ ਇਹ।
ਇਹਦੇ ਵਿੱਚ ਇਹ ਮਾੜੀ ਤਾਂ ਨਹੀਂ ਹੋਊ, ਗੱਦੀ ਗੁੱਦੀ ਖਰਾਬ ਤਾਂ ਨਹੀਂ ਹੋ ਜੂ ਕਿਤੇ ਯਾਰ?
ਨਾ ਨਾ ਜੀ, ਕੁਆਲਿਟੀ ਇੱਕ ਨੰਬਰ। ਨਾ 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 ਨਾ, ਕੁਆਲਿਟੀ ਇੱਕ ਨੰਬਰ ਹੋਊਗੀ।
ਹਾਂ ਹਾਂ,
ਕਾਰਨਰ ਇਹ ਛੋਟਾ, 2x4 ਦਾ ਟੇਬਲ ਲੱਗੂ ਨਾਲ, ਉੱਪਰ ਸ਼ੀਸ਼ਾ ਰੱਖ ਕੇ ਦਵਾਂਗੇ।
ਠੀਕ ਆ। ਹਾਂ
ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਤੁਹਾਨੂੰ ਲੱਗਦਾ ਪੁੱਠਾ ਮੋੜ ਦੋ।
ਵੀ ਮਤਲਬ ਰੇਟ ਘਟਦਾ ਮਤਲਬ ਇਹ ਨਹੀਂ। ਆਹ ਦੇਖ, ਆਹ ਵੀ ਪੈਕ ਕੀਤੇ ਪਏ ਆ, ਇਹ ਵੀ ਬਾਹਰਲੇ ਮੁਲਕ 'ਚ ਹੀ ਜਾਣੇ ਆ।
ਇਹ ਸਾਰਾ ਬਾਹਰਲਾ ਮਾਲ ਹੈ ਜੀ।
ਲੈ ਇਹ ਵਾਕਿਆ ਹੀ ਸੱਚਾ ਵੀ ਇਹ ਕਹਿੰਦਾ ਕੰਟੇਨਰ ਆਈਂ ਭਰੀ ਜਾਂਦਾ, ਉਹ ਮੁੰਡੇ ਉਧਰ ਪੈਕ ਕਰੀ ਜਾਂਦੇ ਆ।
ਉਧਰ ਪੈਕ ਕਰੀ ਜਾਂਦੇ ਮੁੰਡੇ ਜੀ।
ਆ ਜਾਓ ਫਿਰ ਸਰਦਾਰ ਜੀ, ਹੋਰ ਦਿਖਾ ਦਈਏ 45 ਵਾਲਾ।
ਇੱਕ ਆਹ ਬੈੱਡ ਪਿਆ ਟਾਹਲੀ 'ਚ ਸਾਰਾ ਜੀ, ਜੜਿਆ ਪਿਆ ਬੈੱਡ। ਇਹ ਗਾਹਕ ਦੇ ਘਰੇ ਜਾਣਾ, ਬਠਿੰਡੇ ਡਿਲੀਵਰੀ ਦੇਣੀ ਆ ਅਸੀਂ ਇਹਦੀ।
ਅੱਛਾ,
ਇੱਕ ਇਹਦੀ ਪਾਲਿਸ਼ ਚੈੱਕ ਕਰ ਲਓ, ਇਹਦੀ ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ, ਇੱਕ ਨੰਬਰ ਮਾਲ।
ਇਹ ਵਿਕਿਆ ਵਾ, ਇਹਦੇ ਨਾਲ ਦਾ ਹੋਰ ਬਣਾਉਣਾ ਆਰਡਰ ਕਰ ਸਕਦੇ।
ਜਿੰਨੇ ਮਰਜ਼ੀ, ਜਿੰਨੇ ਮਰਜ਼ੀ।
ਹਾਂ, ਇਹ ਵਿਕਿਆ ਵਾ।
ਆਹ ਵਿਕਿਆ ਹੋਇਆ। ਤੇ ਜੇ ਇਹਦਾ ਵੀ ਭਾਅ ਆਪਾਂ ਜਾਇਜ਼ ਹੀ ਦੇ ਦੇਗੇ, ਕੋਈ ਚਾਅ ਪੂਰਾ ਕਰ ਲੂ।
ਇਹਦਾ 32,000 ਰੁਪਏ ਦਾ ਸੋਫਾ ਜੀ ਸਾਰਾ, 32,000 ਰੁਪਏ ਦਾ। ਹਾਂਜੀ, 32 'ਚ ਇੱਕ ਨਹੀਂ, ਇੱਕ ਆ ਵੀ 32,000 ਰੁਪਏ ਦਾ ਸੋਫਾ ਜੀ, ਆ ਵੀ 32,000 ਰੁਪਏ ਦਾ, ਆ ਵੀ ਲੈ ਲਓ।
32,000 ਰੁਪਏ ਚੱਕੋ। ਆਹ ਵੀ 32 ਚ ਹੀ ਚੱਕੋ, ਆਹ ਵੀ 32 ਚ ਹੀ ਚੱਕੋ, ਚੱਕੋ ਲੈ।
ਇੱਕ ਆਹ ਸੋਫਾ ਪਿਆ ਚੈਸਟਰ ਵਾਲਾ, ਬਹੁਤ ਪਸੰਦ ਕਰਦੇ ਲੋਕ, ਡਿਲੀਵਰੀਆਂ ਅਸੀਂ ਬਹੁਤ ਦੇਤੀਆਂ ਇਹਦੀਆਂ, ਕੁਆਲਿਟੀ ਇੱਕ ਨੰਬਰ ਆ।
ਹੂੰ ਹੂੰ ਹੂੰ
ਇਹ ਵੀ ਆਪਾਂ ਸਟਾਕ ਕਲੀਅਰ ਚਲਾਇਆ ਹੁਣ ਸੋਫਾ
ਅੱਛਾ, ਇਹ ਵੀ 45,000 ਰੁਪਏ ਦਾ ਸੋਫਾ।
45,000 ਰੁਪਏ 'ਚ ਜੜਿਆ ਪਿਆ, ਚੈੱਕ ਕਰ ਲਓ ਕੰਮ ਤੁਸੀਂ। 45,000 ਰੁਪਏ ਦੇ ਵਿੱਚ ਕਾਰਨਰ ਆ ਗਿਆ, ਟੇਬਲ ਆ ਗਿਆ, 2 ਸੀਟਰ ਉਧਰ ਆ ਗਿਆ, ਨਾਲ ਦੋ ਮੁੜੇ ਆ ਗਏ, ਆ
ਦੋ ਨਾਲ ਢੋਲਕੀਆਂ ਜਿਹੀਆਂ ਆ ਗਈਆਂ, ਇਹ ਉਹੀ ਫਰੀ ਹੋਈ ਆ ਗਈਆਂ।
ਇਹ ਵੀ ਨਾਲ,
ਤੇ ਇਹਨਾਂ ਦੀ ਡਿਲੀਵਰੀ ਦੇ ਦਿਆਂਗੇ?
ਇਹ ਵੀ ਨਾਲ, ਡਿਲੀਵਰੀ ਵੀ ਫ੍ਰੀ, ਆਲ ਪੰਜਾਬ ਜਿੱਥੇ ਮਰਜ਼ੀ ਮੰਗਾ ਲੇ ਬੰਦਾ ਪੈਕਿੰਗ, ਜਿੱਥੇ ਮਰਜ਼ੀ।
ਡਿਲੀਵਰੀ ਕਿਆ ਬਾਤ, ਕਿਆ ਬਾਤ, ਕਿਆ ਬਾਤ। ਤੇ ਆਹ ਸਰਦਾਰ ਜੀ, ਆਹ ਤਾਂ ਮਹਿੰਗਾ ਯਾਰ ਜੁਗਾੜ।
ਇਹ ਸੋਫਾ ਬਹੁਤ ਸ਼ਾਨਦਾਰ ਬਣਿਆ, ਠਿੱਪੇ ਜਿਹੜੇ ਲੱਗੇ ਆ ਸਾਰੇ ਟਾਹਲੀ ਦੇ ਠਿੱਪੇ ਲੱਗੇ ਆ ਜੀ, ਲੈਦਰ ਸਵੈਟਰ ਲੱਗਿਆ ਇਹਦੇ।
ਹੂੰ ਹੂੰ
ਇਹ ਸੋਫਾ ਹੋ ਗਿਆ, ਨਾਲ ਇਹਦੇ ਦੋ ਕੁਰਸੀਆਂ ਆ ਗਏ, ਇੱਕ 2 ਸੀਟਰ ਆਊਗਾ ਨਾਲ।
ਹੂੰ
ਇਹ ਸੋਫਾ ਬਹੁਤ ਸ਼ਾਨਦਾਰ ਬਣਿਆ, ਬਹੁਤ ਜ਼ਿਆਦਾ ਵਿਕਦਾ, ਹੋਟ ਸੇਲਿੰਗ ਪ੍ਰੋਡਕਟ ਆ, ਬਹੁਤ ਜ਼ਿਆਦਾ ਵਿਕਦਾ।
ਅੱਛਾ, ਤੇ ਇਹ ਕਿੰਨੇ ਕੁ ਦਾ ਹੋਊ ਭਲਾ?
ਹਾਂਜੀ, ਇਹ ਵੀ 55,000 ਦਾ ਜੀ।
ਅੱਛਾ, 55 ਦਾ। ਤੇ ਇਧਰਲੇ ਪਾਸੇ ਆਹ ਕਿੰਨੇ ਕੁ ਦਾ ਪਿਆ? ਆਹ ਆਹਾ, ਹਾਂਜੀ,
ਇਹ ਸੋਫਾ ਊਂ ਤਾਂ ਮਹਿੰਗਾ, ਪਰ ਰੇਟ ਆਪਾਂ ਉਹੀ ਦੇ ਦੇਣਾ 55 ਹੀ ਰੇਟ।
55 ਹੀ ਚੱਕੋ। ਮਤਲਬ 55,000, 55,000, 55,000। ਤੁਹਾਡਾ ਇੱਕੋ ਗੱਲ ਹੈ ਵੀ ਤੁਹਾਡਾ ਲੋਪੋ ਵਾਲੇ ਦੀ ਵੀਡੀਓ ਦੇਖੀ ਹੋਣਾ ਬਹੁਤ ਜ਼ਰੂਰੀ ਆ, ਫਿਰ ਤੁਹਾਨੂੰ 55 ਦਾ ਮਿਲਣਾ। ਆਹਾ ਬਾਈ ਸੋਫਾ ਲੇਕਿਨ 55 ਹੀ।
ਆਹ ਵੀ ਸੇਮ ਜੀ, ਜਿੰਨੇ ਮਰਜ਼ੀ ਬੰਦਾ, ਐ ਨਹੀਂ ਵੀ ਇੱਕ ਸੋਫਾ ਮਿਲ ਜੂ, 10 ਲੈ ਲੇ ਭਾਵੇਂ, 10 ਅੱਡੀ ਅੱਡੀ ਕਲਰ ਲੈ ਲੇ, ਸੇਮ ਰੇਟ ਜੀ, ਸੇਮ ਰੇਟ।
ਤੇ ਆ ਵੀ ਸੇਮ ਰੇਟ, ਆ ਵੀ ਸੇਮ ਰੇਟ।
ਹਾਂਜੀ,
ਆਪਾਂ ਤਾਂ ਯਾਰ ਸਾਰੀ ਦੁਕਾਨ ਦੇ ਵਿੱਚ ਗੇੜਾ ਦੇਤਾ ਇਸ ਹਿਸਾਬ ਨਾਲ। ਆ ਜੋ ਹੁਣ ਇਧਰਲੇ ਪਾਸੇ ਡਾਈਨਿੰਗ ਟੇਬਲਾਂ ਤੇ ਵੀ ਮਾੜਾ ਜਿਹਾ ਆਪਾਂ ਘਰ ਚੱਲਦੇ ਆਂ ਅਲਤ ਫਿਲਤ। ਲੈ ਆਹ ਤਾਂ ਸੱਜਣਾ ਮਹਿੰਗਾ ਹੋਊਗਾ ਆ ਪੱਥਰ ਵਾਲਾ ਤਾਂ।
ਇਹਦਾ ਰੇਟ ਬਾਜ਼ਾਰ ਨਾਲੋਂ ਬਹੁਤ ਸਸਤਾ ਜੀ ਆਪਣਾ।
ਹੂੰ
ਰੇਟ ਦੀ, ਕੁਆਲਿਟੀ ਦੀ ਤੇ ਟਾਹਲੀ ਦੀ ਜ਼ਿੰਮੇਵਾਰੀ ਮੇਰੀ ਹੈ।
ਹੂੰ ਹੂੰ ਆਹ ਜਿਹੜੇ ਗੜਬੇ ਜੇ ਲਾਏ ਆ, ਇਹ ਟਾਹਲੀ ਦੇ ਆ ਸਾਰੇ?
ਸਾਰਾ ਟਾਹਲੀ ਟੋਟਲੀ, ਜਦੋਂ ਮਰਜ਼ੀ ਕੱਚਾ ਦਿਖਾ ਦਿੰਦੇ ਤੁਹਾਨੂੰ, ਕੱਚਾ ਚੈੱਕ ਕਰਾ ਸੇਮ।
ਹੂੰ
ਆਹ ਪਿਆ, ਆਹ ਡਾਈਨਿੰਗ ਪਿਆ ਕੱਚਾ, ਉਹ ਪਿਆ ਨਾਲ ਹੀ।
ਅੱਛਾ, ਉਹ ਕੱਚਾ ਪਿਆ।
ਹਾਂ, ਤਾਂ ਹੀ ਅਸੀਂ ਗਾਹਕ ਨੂੰ ਦਿਖਾ ਦਿੰਦੇ ਵੀ ਕੱਚੀ ਚੀਜ਼ ਚੱਕ ਕੇ ਪਸੰਦ ਕਰਾ ਲੇ, ਕੱਚੀ ਦੇ ਦਿੰਦੇ ਜਿਵੇਂ।
ਹੂੰ ਹੂੰ ਤੇ ਆਹ ਕਿੰਨੇ ਕੁ ਦਾ ਮਿਲ ਜੂ? ਆਹ ਆਹ ਆਹ
ਇਹ ਸਾਰਾ 32,000 ਰੁਪਏ ਦਾ ਡਾਈਨਿੰਗ ਹੈ ਜੀ, 6 ਕੁਰਸੀਆਂ ਨਾਲ ਟੇਬਲ।
ਇਹ ਤਾਂ ਸੋਹਣਾ ਬਹੁਤ ਹੈ,
ਇਹਦੀ ਜ਼ਿੰਮੇਵਾਰੀ ਹੋਊਗੀ ਹਰ ਚੀਜ਼ ਦੀ, ਕੁਆਲਿਟੀ ਦੀ, ਇੱਕ ਨੰਬਰ।
ਸੋਹਣਾ ਬਹੁਤ ਹੈ, ਸੋਹਣਾ ਬਹੁਤ ਹੈ, ਸੋਹਣਾ ਬਹੁਤ ਹੈ, ਸਿੰਪਲ ਚੀਜ਼ ਆ ਬਿਲਕੁਲ।
ਹਾਂਜੀ,
ਲੈ ਹੁਣ ਕੋਈ ਬੈੱਡ ਦੇ ਦੇ ਭਾਜੇ ਵਾਲੇ।
ਬੈੱਡ ਲੈ ਲਓ ਜੀ, ਬੈੱਡ ਆਹ ਪਿਆ, ਬਹੁਤ ਸ਼ਾਨਦਾਰ ਬੈੱਡ ਆ, ਸਾਰਾ ਪੋਲਿਸ਼ ਹੋਈ ਵੀ ਆ, ਸਾਰਾ ਬੈੱਡ ਇੱਕ ਨੰਬਰ ਕੁਆਲਿਟੀ ਆ।
ਹਾਂ, ਹੂੰ ਹੂੰ
ਇਹ ਸਿਰਫ ਇਹਦੇ ਲੱਗੀ ਆ ਸਾਗਵਾਨ ਦੀ ਟੀਕ, ਸਾਰੀ ਬੈੱਡ ਦੇ ਸਾਰੀ ਆ ਟੀਕ ਲੱਗੀ ਆ, ਟੀਕ ਤੇ ਪੋਲਿਸ਼ ਹੋਇਆ।
ਹੂੰ ਹੂੰ
20,000 ਰੁਪਏ ਦਾ ਬੈੱਡ ਆ ਸਿਰਫ ਜੀ, 20,000 ਰੁਪਏ ਦਾ।
20,000 ਰੁਪਏ ਦਾ ਬੈੱਡ ਆ।
ਆਹ ਬੈੱਡ ਆ, ਸਣੇ ਸਾਈਡ ਟੇਬਲ ਆ ਨਾਲ, 25,000 ਰੁਪਏ ਦਾ।
ਹੂੰ
ਸਾਗਵਾਨ ਦੀ ਢੋਆ, ਸਾਗਵਾਨ ਦਾ ਫਰੰਟ ਆ।
ਤੇ ਆਹਾ
ਇਹ 6.5 ਸਾਈਜ਼ ਆ, 20,000 ਰੁਪਏ ਦਾ ਜੀ।
ਮੱਲੋ ਬਾਹਲਾ ਭਾਚ ਕੰਮ ਆ। ਆਹਾ ਆਹਾ
ਇਹ ਸੇਮ ਜੀ 20,000 ਰੁਪਏ ਦਾ।
20,000 ਦਾ, ਨਾਲ ਜਮਾਂ ਹੀ ਸਿੰਪਲ ਚੀਜ਼ ਐ, ਆਨੰਦ ਮੰਗਲ। ਤੇ ਆਹਾ ਬਾਈ?
ਇਹ ਵੀ ਸੇਮ 25,000 ਰੁਪਏ ਦਾ ਜੀ। ਬੈੱਡ ਇੱਕ ਨੰਬਰ ਹੋਊਗਾ। ਆ ਵੀ ਪਿਆ ਸਾਗਵਾਨ ਦਾ ਬੈੱਡ।
ਆਹ ਮਹਿੰਗਾ ਹੋਊਗਾ।
ਇਹ ਵੀ 25 ਦਾ, 20 ਦਾ ਦੇ ਦਾਂਗੇ ਆਪਾਂ। ਵੀਡੀਓ ਦੇਖ ਕੇ ਆਓ।
ਆਹਾ
20,000 ਰੁਪਏ ਦਾ, ਸਾਗਵਾਨ ਦੀ ਢੋ ਲੱਗੀ ਹੈ।
ਆਹ ਯਾਰ 20,000 ਦਾ ਸਾ।
20,000 ਰੁਪਏ ਦਾ, 25,000 ਰੁਪਏ ਦਾ ਵੇਚਿਆ, 20,000 ਰੁਪਏ ਦਾ ਤੁਹਾਨੂੰ ਲਾ ਦਾਂਗੇ। ਰੇਟ ਦੀ ਕੁਆਲਿਟੀ ਦੀ ਜ਼ਿੰਮੇਵਾਰੀ।
ਚੱਕੋ ਵੀ ਚੱਕੋ ਵੀ ਚੱਕੋ।
ਸਾਗਵਾਨ ਦੀ ਢੋ ਬੰਦਾ ਪਸੰਦ ਕਰ ਲਿਆ।
ਤੇ ਇਧਰਲੇ ਪਾਸੇ ਬਾਈ?
ਆਹ ਵਾਲਾ ਇਹਦੇ ਸਟੋਰੇਜ ਬਣਾਈ ਹੈ ਬੈੱਡ ਦੇ ਵਿੱਚ ਸਮਾਨ ਸਮੂਨ ਰੱਖਣ ਨੂੰ। ਬੈੱਡ ਬਹੁਤ ਸ਼ਾਨਦਾਰ,
ਸੋਹਣਾ ਬਹੁਤ ਆ, ਵੱਡਾ ਬਹੁਤ, ਵੱਡਾ ਹੀ ਬਹੁਤ, ਵੱਡਾ ਹੀ ਬਹੁਤ ਆ।
6.5 ਫੁੱਟ ਬੈੱਡ ਆ, ਜਿੰਨਾ ਮਰਜ਼ੀ ਸਮਾਨ ਰੱਖੀ ਚੱਲੋ।
ਇੱਥੇ ਤਾਂ ਭਾਵੇਂ ਬੰਦਾ ਬਹਿ ਜੇ, ਕੁਰਸੀਆਂ ਲਾਈਆਂ ਪਈਆਂ ਸਾਈਡ ਤੇ। ਇਹ ਕਿੰਨੇ ਕੁ ਦਾ ਹੋਊ?
ਇਹ 25,000 ਰੁਪਏ ਦਾ ਜੀ।
ਇਹ 25,000।
ਹਾਂਜੀ, ਜਿਵੇਂ ਇੱਦਾਂ ਦੇ ਬੈੱਡ ਲੈਣੇ, ਆਹ ਬੈੱਡ ਆ 20,500 ਰੁਪਏ ਦਾ ਬੈੱਡ ਆ, 6.5 ਫੁੱਟਾ ਲੰਬਾ, ਲੈਂਪ ਲੱਗੇ ਆ ਇਹਦੇ ਸ਼ਾਨਦਾਰ ਪੂਰੇ।
ਉਹ ਰੇਟ ਕੀਤੇ ਆ। ਹਨਾ
ਆਹ ਲੈ ਲਓ, ਆਹ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਆ। ਲੈ ਕਰੋ ਗੱਲ।
ਆਹ ਬੈੱਡ ਦੇਖ ਲਓ ਜੀ, ਇਹਦੇ ਉੱਤੇ ਸਾਰਾ ਸਨਮਾਈਕਾ ਜੜਿਆ ਹੋਇਆ ਬੈੱਡ ਦੇ ਉੱਪਰ ਟੋਟਲੀ। ਇਹ ਸਾਰਾ 30,000 ਰੁਪਏ ਦਾ ਬੈੱਡ ਆ, ਆਲ ਪੰਜਾਬ ਦੀ ਡਿਲੀਵਰੀ ਫ੍ਰੀ 30,000 ਰੁਪਏ 'ਚ,
30,000 ਦਾ, 30,000 ਦਾ ਬੈੱਡ ਆ, ਬੈੱਡ ਜਿੰਨਾ ਸਮਾਨ ਹੀ ਮਗਰ ਢੋ ਤੇ ਲਾਇਆ ਪਿਆ।
ਓਨੀ ਡਿਲੀਵਰੀ ਵੀ ਫ੍ਰੀ।
ਇਹਦੀ ਲੁੱਕ ਦੇਖ ਓਏ, ਸਵਿਫਟ ਗੱਡੀ ਵਰਗਾ ਇਹ।
ਬਹੁਤ ਸ਼ਾਨਦਾਰ ਬੈੱਡ ਹੈ ਜੀ,
ਆਹ ਦੇਖ ਇਧਰਲੇ ਪਾਸੇ ਵੀ ਆ ਕੁਸ਼ਨ ਕਸ਼ਨ ਲਾਏ ਆ।
ਸਾਰੇ ਕੁਸ਼ਨਿੰਗ ਲੱਗੀ ਹੋਈ।
ਹੈਂ, ਇਹ ਕਿੰਨੇ ਕੁ ਦਾ ਹੋਊ?
ਇਹ 30,000 ਰੁਪਏ ਦਾ ਜੀ।
ਚੱਕੋ ਤੇ ਮੇਰੇ ਹਿਸਾਬ ਨਾਲ ਤਾਂ 25, 30, 35,000 ਤੋਂ ਮਹਿੰਗਾ ਕੋਈ ਦਿੰਦਾ ਹੀ ਨਹੀਂ ਇਹ।
ਆਹ ਦੇਖੋ, ਉਹ ਬੈੱਡ ਆ ਜਿਹੜੇ ਇਹ 55 55,000 ਰੁਪਏ ਦੇ ਮਾਰਕੀਟ 'ਚ ਹੈ ਜੀ।
ਹੈਂ, ਆਹ ਕਿੰਨੇ ਕੁ ਦਾ ਹੋਊਗਾ? ਬਾਹਲਾ ਵੱਡਾ।
ਆਹ ਗੋਲਡਨ PU polish ਹੋਈ ਆ ਸਾਰੀ। ਉਹ ਬਾਜ਼ਾਰ 'ਚ 45,000 ਰੁਪਏ ਦਾ, ਆਪਣੇ ਕੋਲ 30,000 ਰੁਪਏ ਦਾ ਜੀ।
ਲੈ
ਹੈਂਡਲ ਚੈੱਕ ਕਰ ਲਓ, ਇਹਦੇ ਹੈਂਡਲ ਲੱਗੇ ਜਿਹੜੇ, ਆਹ ਦੇਖੋ, ਆਹ ਪੂਰੇ ਸ਼ਾਨਦਾਰ ਹੈਂਡਲ ਲੱਗੇ ਆ ਸ਼ੇਰਾਂ ਵਾਲੇ।
ਯਾਰ 20,000, 25,000, 30,000, 35,000, 35 ਤੇ ਤਾਂ ਮੇਰੇ ਹਿਸਾਬ ਨਾਲ ਗੱਲ ਹੀ ਖਤਮ ਕਰ ਦਿੰਦਾ ਹੈਂ।
ਗੱਲ ਹੀ ਖਤਮ ਕਰਤੀ ਜੀ।
ਤੇ ਆਹਾ ਬਾਈ?
ਇਹ ਬਹੁਤ ਸ਼ਾਨਦਾਰ ਬੈੱਡ ਬਣਿਆ, ਵਿਰਗੋ ਦੀ ਸ਼ੀਟ ਲੱਗੀ ਇਹਦੇ, ਬਹੁਤ ਸੋਹਣਾ ਬੈੱਡ ਆ, ਬਹੁਤ ਜ਼ਿਆਦਾ ਵਿਕਦਾ ਬੈੱਡ ਇਹ।
ਹਾਂ,
ਇਹ ਸਾਰਾ 25,000 ਰੁਪਏ ਦਾ ਬੈੱਡ ਹੈ ਜੀ।
ਚੱਕੋ। ਨਾਲੇ ਵੱਡਾ ਕਿੰਨਾ ਇਹ, ਆਏ ਨਹੀਂ ਵੀ ਪੈਰ ਲਮਕੀ ਜਾਣਗੇ।
ਨਾ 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 ਜੀ।
ਹੈਂ,
ਇੱਕ ਆਹ ਬਟਰਫਲਾਈ ਵਾਲਾ ਡਿਜ਼ਾਈਨ ਹੈ, ਇਹ ਬਹੁਤ ਜ਼ਿਆਦਾ ਵਿਕਦਾ ਜੀ। 6.5 ਸਾਈਜ਼ ਆ, ਬਾਜ਼ਾਰ 'ਚ ਉਹੀ 30 35 30 35, ਆਪਣੇ ਕੋਲ 20,000 ਰੁਪਏ ਦਾ ਜੀ।
ਤਾਂ ਲੋਕ ਲਿਜਾਂਦੇ ਆ ਕੰਟੇਨਰ ਭਰ ਭਰ ਕੇ, ਤਾਂ ਵੇਚਦਾ ਉੱਥੇ ਅੰਗਰੇਜ਼ਾਂ ਨੂੰ ਜਾ ਜਾ ਕੇ ਸਮਾਨ। ਫਿਰ ਇਹਦੇ ਕਿੰਨੇ ਕੁ ਲਵਾਂਗੇ ਆਪਾਂ ਇਹਦੇ? ਆਹ ਮਹਿੰਗਾ ਹੋ।
ਇਹ ਸਾਰਾ ਸਾਗਵਾਨ ਦਾ ਕੰਮ ਹੋਇਆ ਜੀ। ਇਹ ਜੇ ਤਾਂ ਲੈਣਾ ਮੰਨ ਲਓ ਕੱਲਾ ਬੈੱਡ ਤਾਂ 25,000 ਰੁਪਏ ਦਾ, ਜੇ ਸਾਈਡ ਟੇਬਲ ਵੀ ਲੈਣੇ ਆ ਸਾਗਵਾਨ ਦੇ 30,000 ਰੁਪਏ ਦਾ ਨਾਲ ਹੀ।
ਲੈ 30,000 ਰੁਪਏ ਦਾ ਲੈ ਬੈੱਡ ਆ। ਆਹ ਦੇਖੋ ਕਿੱਡਾ ਲੇਕਿਨ ਸੁੰਦਰ ਬੈੱਡ ਆ ਲੇਕਿਨ ਇਹ। ਹੈਂ, ਆ ਜੋ ਉਧਰਲੇ ਪਾਸੇ ਚੱਲਦੇ ਆ, ਗੇੜਾ ਦਿੰਦੇ ਆ ਹੋਰ ਪਾਸੇ। ਆ ਫਿਰ ਬਾਈ ਬੜੀ ਤਸੱਲੀ ਨਾਲ ਪੈਕ ਕਰਦੇ ਟੁੱਟਣ ਟੱਟਣ ਤੋਂ ਹੈ।
ਜ਼ਿੰਮੇਵਾਰੀ ਹੈ ਜੀ। ਪਹਿਲਾਂ ਬੱਬਲ ਲੱਗਦੀ ਆ, ਉੱਪਰ ਗੱਤਾ ਲੱਗਦਾ, ਫਿਰ ਲੈਮੀਨੇਸ਼ਨ ਹੁੰਦੀ ਆ, ਸਾਈਡਾਂ ਤੇ ਫੋਮਾਂ ਲਾਉਂਦੇ ਆ।
ਹਾਂਜੀ। ਹੂੰ ਹੂੰ ਹੂੰ
ਇਹ ਪੂਰੀ ਜ਼ਿੰਮੇਵਾਰੀ ਨਾਲ ਗਾਹਕ ਦੇ ਘਰੇ ਤੱਕ ਸਮਾਨ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਆ।
ਹਾਂ ਵੀ ਸਾਬਤਾ ਪਹੁੰਚੇ ਅਗਲੇ ਦੇ ਘਰੇ।
ਹਾਂਜੀ,
ਹੈਂ, ਇਧਰਲੇ ਪਾਸੇ ਬਣੀ ਜਾਂਦਾ ਮੇਰੇ ਹਿਸਾਬ ਨਾਲ, ਇਧਰਲੇ ਪਾਸੇ ਖੜਕਾ ਹੁੰਦਾ ਸੀ।
ਇੱਧਰ ਬਣੀ ਜਾਂਦਾ। ਹਾਂਜੀ
ਆਹ ਵਰਕਸ਼ਾਪ ਦੇ ਵਿੱਚ ਇੱਧਰ ਲੱਗੇ ਪਿਆ, ਇੱਧਰੋਂ ਹਟਾਉਣੇ ਪਏ ਬੰਦੇ, ਨਹੀਂ ਤਾਂ ਵੀਡੀਓ ਦੇ ਵਿੱਚ ਖੜਕਾ ਬਾਹਲਾ ਹੋਣਾ ਸੀ।
ਹਾਂਜੀ, ਆਹ ਬੈੱਡ ਬਣੀ ਜਾਂਦਾ, ਪੋਲਿਸ਼ ਕਰੀ ਜਾਂਦਾ, ਸਾਰੀਆਂ ਟਾਹਲੀ ਦੀਆਂ ਕੁਰਸੀਆਂ ਪਈਆਂ ਜੀ।
ਹੈਂ, ਹੂੰ
ਆਹ ਸਾਰਾ ਇੱਕ ਨੰਬਰ ਮਾਲ
ਕਿਆ ਬਾਤ, ਕਿਆ ਬਾਤ, ਕਿਆ ਬਾਤ। ਐਂ ਰਗੜ ਰਗੜ ਐਂ ਚਮਕ ਆਉਂਦੀ ਆ ਕਰਨਿਆ, ਐਂ ਆਉਂਦੀ ਆ ਚਮਕ।
ਐ ਚਮਕਾਉਂਦੀ ਆ। ਹਾਂਜੀ,
ਜਿਹੜਾ ਮੂੰਹ ਦਿਖਦਾ ਉਹ ਐਂ ਦਿਖਦਾ ਪੁੱਤ। ਇਹ ਇੰਨੀ ਮਿਹਨਤ ਹੁੰਦੀ ਆ ਯਾਰ। ਅਲਮਾਰੀਆਂ ਦੇ ਵੀ ਰੇਟ ਦੇ, ਅਲਮਾਰੀਆਂ ਦੇ ਲੋਕ ਫੈਨ ਬੜੇ ਆ, ਅਲਮਾਰੀਆਂ ਲੋਕ ਖਰੀਦਦੇ ਬਹੁਤ ਆ।
ਅਲਮਾਰੀਆਂ ਤੇ ਬਹੁਤ ਜਾਇਜ਼ ਰੇਟ ਦੇ ਦਿੰਦੇ ਆ। ਪਈ ਆ ਅਲਮਾਰੀ, ਸਾਰੀ ਗਲੋਸੀ ਚ ਜੜੀ ਪਈ ਆ।
ਇਹ ਕਿੰਨੇ? ਇਹ ਦੋ ਅਲਮਾਰੀਆਂ ਕਿ ਇੱਕ ਆ?
ਨਾ ਇੱਕ ਇੱਕ ਹੀ 7x5 ਦੀ ਅਲਮਾਰੀ ਆ।
ਅੱਛਾ, ਇੱਕ ਆ, ਦੋ ਵਾਂਗੂ ਆ ਇਹ।
ਹਾਂਜੀ,
ਖੜਕਾ ਦੇਖੋ। ਹੈਂ, ਕਿੰਨੇ ਕੁ ਪੈਸਿਆਂ ਦੀ ਇਹ?
ਇਹ ਸਾਰੀ 20,500 ਦੀ ਹੈ ਜੀ।
ਚੱਕੋ। ਤੇ ਆਹ ਨਿੱਕੀ ਬੱਚਾ,
ਇਹ ਤਿੰਨ ਹੈ ਜੀ ਪੀਸ, ਇੱਕੋ ਅਲਮਾਰੀ ਚ ਆਉਣਗੇ, 1 2 3।
ਅੱਛਾ ਇਹ ਵੱਡੀ ਆ, ਇਹ ਤਿੰਨ ਆ, ਪਰ ਘਰੇ ਕਮਰੇ ਚ ਵਾੜਨ ਵਾਸਤੇ ਅੱਡੋ ਅੱਡ ਕੀਤੀ ਆ।
ਅੱਡੋ ਅੱਡ ਕੀਤੀ ਹੈ। ਹਾਂਜੀ ਹਾਂਜੀ।
ਇਹ ਕਰਨੇ ਆਏ ਆ ਨਾ ਪੁੱਤ, ਐ ਇਕੱਠੀ ਕਮਰੇ 'ਚ ਨਹੀਂ ਵੜਨੀ, ਚੱਕੀ ਨਹੀਂ ਜਾਣੀ।
ਹੂੰ
ਐ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਤੇ ਬਾਅਦ ਚ ਕੀ ਕਹਿੰਦੇ ਆ, ਬਣ ਗਿਆ ਕੰਬੀਨੇਸ਼ਨ।
ਹੂੰ
ਹੈਂ, ਜੇ ਤਿੰਨ ਤਿੰਨਾਂ ਦਾ ਕੰਮ ਲੈਣਾ ਤਿੰਨਾਂ ਦਾ ਕੰਮ ਲੈ ਲਓ, ਜੇ ਦੋ ਦਾ ਕੰਮ ਲੈਣਾ ਦੋ ਦਾ, ਜੇ ਇੱਕ ਦਾ ਇੱਕ ਦਾ, ਹਨਾ। ਇਹ ਕਿੰਨੇ ਕੁ ਦੀ ਆ
ਹੂੰ, ਜਿਵੇਂ ਮਰਜ਼ੀ। ਇਹ 25,000 ਰੁਪਏ ਦੀ ਤਿੰਨੇ।
ਤਿੰਨੇ? 25,000 ਦੇ ਹਿਸਾਬ ਨਾਲ ਤਾਂ ਇਹ ਬਣ ਗਈ 8 ਤੀਏ 24 ਤੇ 82 83 ਸੌ ਦੇ ਬਹਿ ਗਿਆ ਇੱਕ ਪੀਸ।
ਬਸ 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 ਜੀ।
ਆ ਜਾਓ, ਚੱਲ ਗਏ।
ਇੱਕ ਆਹ ਬਣਾਇਆ ਗਾਹਕ ਵਾਸਤੇ ਸ਼ੂ ਰੈਕ ਜੀ, ਬਹੁਤ ਸ਼ਾਨਦਾਰ ਆ, ਚੈੱਕ ਕਰ ਲਓ।
ਓਏ ਕਰਨੇ ਓਏ, ਵਿੱਚ ਤਾਂ ਖੂਹ ਵਾਂਗੂ ਗਿਰਦਾ ਓਏ, ਵਿੱਚ ਖੂਹ ਵਾਂਗੂ ਗਿਰਦਾ, ਵਿੱਚ ਖੂਹ ਵਾਂਗੂ ਗਿਰਦਾ। ਇਹ ਕਿੰਨੇ ਕੁ ਦਾ
ਇਹ ਸਾਰਾ 20,000 ਰੁਪਏ ਦਿੱਤਾ ਆਪਾਂ ਗਾਹਕ ਨੂੰ ਜੀ। ਸਾਰਾ ਹੀ ਇਹਦੇ ਪਲਾਈ ਲੱਗੀ ਆ, ਬਾਹਰ ਟਾਹਲੀ ਲੱਗੀ ਆ।
ਦਿਖਦਾ ਪੁੱਤ? ਹੈਂ, ਲੈ ਕਿੱਡੀ ਸ਼ਾਨਦਾਰ ਚੀਜ਼ ਆ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਘਰੇ ਫਰਿੱਜ ਪਈ ਆ ਕਿ ਬੂਟ ਪਏ ਆ। ਹੈਂ,
ਗਾਹਕ ਨੇ ਆਨਲਾਈਨ ਆਪਾਂ ਨੂੰ ਫੋਟੋ ਦਿੱਤੀ, ਸੇਮ ਹੂ ਬਣਾਤਾ ਜੀ।
ਬਣਾਤਾ।
ਆਹ ਅਲਮਾਰੀ ਪਈ ਆ, ਬਹੁਤ ਸ਼ਾਨਦਾਰ ਅਲਮਾਰੀ ਪਈ ਆ ਆਪਣੇ ਕੋਲ, ਗਰੂਫ ਗ੍ਰਾਫ ਪਾਏ ਵੇ ਆ, 7x5 ਦੀ, ਬਹੁਤ ਜਾਇਜ਼ ਰੇਟ ਆ ਜੀ ਇਹਦਾ।
ਹਾਂ, ਇਹ ਕਿੰਨੇ ਕਿੰਨੇ ਕੁ ਪੈਸਿਆਂ ਦੀਆਂ ਆ? ਹੱਥ ਲਾ ਕੇ ਦੱਸੀ ਚੱਲ ਕੋਈ।
ਬਸ ਜਿਹੜੀ ਆ ਗਰੂਫ ਵਾਲੀ ਆ 20,000 ਰੁਪਏ ਦੀ ਆ ਜੀ, ਜਿਹੜੀ ਆਹ 15,000 ਰੁਪਏ ਦੀ ਆ, ਆਹ ਵੀ 15,000 ਰੁਪਏ ਦੀ ਆ, ਆਹ ਵੀ 15,000 ਰੁਪਏ ਦੀ ਆ।
ਚੱਕੋ ਜੀ। ਆਹਾ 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 ਆਹਾ, ਆ ਵੀ 15, ਆ ਵੀ 15 ਹੀ।
ਜਿੰਨੀ ਮਰਜ਼ੀ ਲੈ ਲਓ 15 15,000 ਦੇ ਹਿਸਾਬ ਨਾਲ। ਆਹ ਵੀ 15, ਗਾਂਹ ਵੀ 15।
ਰਗੜ ਨਾ ਦੇ ਮੈਂ ਤੈਨੂੰ।
ਨਾ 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 ਜੀ, ਜ਼ਿੰਮੇਵਾਰੀ ਹੈ ਰੇਟ ਦੀ, ਹਰ ਚੀਜ਼ ਦੀ।
ਆਹਾ, ਆ ਵੀ 15, ਮੈਂ ਤਾਂ ਹੱਥ ਹੀ ਲਾ ਦੇਣਾ।
ਹਾਂ,
ਆ ਵੀ 15, ਆ ਵੀ 15।
ਇਹ ਹੋਰ ਘੱਟ ਦੇ ਦਾਂਗੇ 10,000 ਰੁਪਏ 'ਚ 7x4 ਦੀ ਅਲਮਾਰੀ।
ਚੱਕੋ ਚੱਕੋ। ਆਹਾ, ਓਏ ਆਹਾ, ਉਹ ਭਰਾਵਾ ਆਹਾ ਲੋਕ ਲਾਕ ਦੇਖ ਕਿੱਡਾ ਸ਼ਾਨਦਾਰ ਲੱਗਿਆ ਲੇਕਿਨ ਹੈਂ।
ਇਹ ਪੂਰਾ ਸ਼ਾਨਦਾਰ ਲੱਗਿਆ, ਮਰੂਤੀ ਦਾ ਲੋਕ ਲੱਗਿਆ, ਇੱਕ ਨੰਬਰ ਕੁਆਲਿਟੀ ਬਾਹਰ ਪੂਰਾ ਸ਼ਾਨਦਾਰ।
ਇਹ ਕਿੰਨਾ ਕਾ?
ਇਹ 20,000 ਰੁਪਏ ਦੀ ਅਲਮਾਰੀ ਹੈ ਜੀ ਸਾਰੀ।
20,000 ਦੇ ਉਹ ਵੀ ਮੜੀ ਪਈ ਆ ਬਈ। ਹੈਂ,
ਬਹੁਤ ਸ਼ਾਨਦਾਰ ਚੀਜ਼ ਹੈ।
ਸ਼ੀਸ਼ਾ ਸ਼ੂਸ਼ਾ ਕਰਨੇ ਪੁੱਤਰ ਲਿਜਾਓ ਇਹ ਬੇਟਾ, ਲੇਕਿਨ ਲੋੜ ਪੈਣੀ ਹੈ ਤੁਹਾਨੂੰ ਇਹ।
ਆਹ ਸ਼ੀਸ਼ੇ ਆਹ ਜਿਹੜੇ ਸ਼ੀਸ਼ੇ ਆ, ਜਿਹੜਾ ਮਰਜ਼ੀ ਹੱਥ ਲਾ ਦਿਓ 10,000 ਰੁਪਏ ਦਾ, ਜਿਹੜਾ ਮਰਜ਼ੀ, ਕੋਈ 15 ਦਾ, ਕੋਈ 18 ਦਾ।
ਚੱਕੋ ਇੱਕ ਬਾਈ, ਮੈਨੂੰ ਵੀਡੀਓ ਕਰਾਂਗੇ ਆਪਾਂ ਖਤਮ, ਇੱਕ ਚੀਜ਼ ਦਾ ਮੈਨੂੰ ਰੇਟ ਦੇਈ ਦੱਸ, ਉਸ ਤੋਂ ਬਾਅਦ ਅਸੀਂ ਤੈਨੂੰ ਪੁੱਛਦੇ ਨਹੀਂ, ਠੀਕ ਹੈ ਨਾ?
ਹਾਂਜੀ,
ਆ ਇਹਦਾ ਇੱਕ ਪੱਲਾ ਲਾਉਣ ਵਾਲਾ ਹਨਾ, ਇਹਦੀ ਗੱਲ ਛੱਡ ਦੋ, ਇਹਦਾ ਵੀ ਨਹੀਂ ਰੇਟ ਪੁੱਛਣਾ, ਇਹਦਾ ਵੀ ਨਹੀਂ ਰੇਟ ਪੁੱਛਣਾ, ਅਸੀਂ ਤਾਂ ਯਾਰ ਇਹਦਾ ਰੇਟ ਪੁੱਛਣਾ, ਇਹਦਾ ਆਹ ਕਿੰਨੇ ਦੀ?
ਇਹਦਾ ਪੱਲਾ ਲਾਉਣ ਵਾਲਾ। ਇਹ ਸਾਰੀ ਟਾਹਲੀ 'ਚ ਜੜੀ ਪਈ ਹੈ ਜੀ ਅਲਮਾਰੀ।
ਹਾਂ,
ਇਹਦੇ ਨਾਲ ਤੁਸੀਂ ਬੈੱਡ ਵੀ ਲੈ ਸਕਦੇ ਹੋ, ਬੈੱਡ ਵੀ ਇਹਦੇ ਨਾਲ ਦਾ ਪਿਆ। ਇਹ ਸਾਰੀ ਊਂ 55 ਦੀ, ਆਪਾਂ 45,000 ਰੁਪਏ 'ਚ ਦੇ ਦਾਂਗੇ।
45 ਦੀ ਆ ਤਿੰਨ, ਆ ਤੀਜਾ ਪੱਲਾ ਵੀ ਨਾਲ ਹੀ ਇਹਦੇ।
ਤੀਜਾ ਪੱਲਾ ਵੀ ਨਾਲ ਹੈ ਜੀ। ਡਿਲੀਵਰੀ ਇਹਦੀ ਵੀ ਫ੍ਰੀ, ਜਿੱਥੇ ਮਰਜ਼ੀ ਪਹੁੰਚਾ ਦੋ।
ਯਾਰ ਉਹ ਤਾਂ ਟਾਹਲੀ ਤੇ ਯਕੀਨ ਆ, ਟਾਹਲੀ ਲੱਗਦੀ ਲੁਗਦੀ ਤੈਨੂੰ?
ਨਾ ਨਾ, ਜ਼ਿੰਮੇਵਾਰੀ ਹੈ ਜੀ, ਟਾਹਲੀ ਲੱਗ ਗਈ ਪੁੱਠੀ ਮੋੜ, ਇੰਨੀ ਗਰੰਟੀ।
ਤੇ ਆਹ ਕਿੰਨੇ ਕੁ ਦੀ, ਆਹ ਕਿੰਨੇ ਕੁ ਦੀ ਦੇਵਾਂਗੇ?
ਅੰਦਰ ਬਾਹਰ ਸਾਰੀ ਟਾਹਲੀ ਲੱਗੀ। ਇਹ ਛੋਟੀ 32,000 ਰੁਪਏ ਦੀ ਹੈ, 30,000 ਰੁਪਏ ਦੀ ਪਊਗੀ।
ਲੋਹਾ ਲੋਹਾ ਲੋਹਾ। ਚੱਕੋ ਵੀ ਸੱਜਣੋ, ਐਵੇਂ ਨਹੀਂ ਨਾਂ ਚੱਲਦਾ ਇਹ ਸੱਜਣ ਦਾ। ਮੱਲਣ ਪਿੰਡ ਦਾ ਨਾਂ ਬਣਾਤਾ ਗੱਭਰੂ ਨੇ। ਮੱਲਣ ਪਿੰਡ ਦੇ ਵਿੱਚ ਆਉਣਾ ਤੁਸੀਂ, ਜੇ ਕਿਸੇ ਵੀ ਸੱਜਣ ਨੂੰ ਕੋਈ ਵੀ ਚੀਜ਼ ਚਾਹੀਦੀ ਆ। ਦੇਖੋ ਕਿੱਡੀ ਸ਼ਾਨਦਾਰ ਆ, ਕਿੱਡੀ ਆਲਾ ਚੀਜ਼ ਬਣੀ ਹੈ। ਆ ਕਰੋ ਇਕੱਠਾ ਸਰਦਾਰ ਜੀ ਇਹਨੂੰ, ਕਰੋ ਇਕੱਠਾ ਇਹਨੂੰ ਮਾੜਾ ਜਿਹਾ ਕਰੋ ਇਕੱਠਾ।
ਹਾਂਜੀ ਹਾਂਜੀ,
ਲੈ ਪ੍ਰੀਤ, ਤੈਨੂੰ ਪਤਾ ਸੀ ਇੱਥੇ ਬੈਠੇ ਨੂੰ ਵੀ ਆਹ ਚੀਜ਼ ਹੈ? ਲੈ ਇਕੱਠਾ ਹੋ ਗਿਆ। ਜਦੋਂ ਕੱਢਣਾ ਬਾਹਰ ਇਹਨੂੰ ਇੱਥੇ ਪਾਓ ਉਂਗਲਾਂ, ਐਂ ਕੱਢ ਲਓ, ਐਂ ਬਹਿ ਕੇ ਖਾਓ, ਛਕੋ ਖਾਣਾ।
ਬਾਹਰ
ਆਹ ਦੇਖੋ, ਆਹ ਕਿੱਡੀ ਸ਼ਾਨਦਾਰ ਚੀਜ਼ ਬਣੀ ਪਈ ਹੈ। ਆਹ ਦੇਖੋ ਕਿੱਡੀ ਸ਼ਾਨਦਾਰ, ਕਿੱਡੀ ਆਲਾ ਚੀਜ਼ ਬਣੀ ਪਈ ਹੈ।
ਇਹ ਵੀ ਟਾਹਲੀ ਸਾਰੀ।
ਆਹ ਦੇਖੋ ਕਿੱਡੀ ਸ਼ਾਨਦਾਰ ਆਲਾ ਚੀਜ਼ ਬਣੀ ਪਈ। ਆਹ ਦੇਖੋ, ਇਹੋ ਜਿਹੀਆਂ ਚੀਜ਼ਾਂ ਤਾਂ ਆਪਾਂ ਨਿਗਾਹ ਹੀ ਨਹੀਂ ਮਾਰਿਆ। ਆਹ ਦੇਖੋ ਪੀੜਾ ਸੈੱਟ, ਚੱਕੋ ਚੱਕੋ ਪੀੜਾ ਸੈੱਟ, ਨਾਲੇ ਮੂਹਰੇ ਰੱਖਣ ਨੂੰ ਮੇਜ਼ ਇਹਨਾਂ ਦੇ ਕਿਹੋ ਜਿਹਾ। ਜੇ ਸੱਜਣੋ ਨੰਬਰ ਚਾਹੀਦਾ ਨੰਬਰ ਦੇ ਦਿੰਨੇ ਆ, ਜੇ ਐਡਰੈਸ ਚਾਹੀਦਾ ਐਡਰੈਸ ਦੇ ਦਿੰਨੇ ਆ ਸੱਜਣੋ। ਜੇ ਤੁਹਾਨੂੰ ਬੰਦਾ ਚਾਹੀਦਾ ਤਾਂ ਬੰਦਾ ਵੀ ਤੁਹਾਡਾ ਹੀ ਆ, ਫੋਨ ਕਰ ਲਓ ਕਿਸੇ ਵੀ ਵਕਤ, ਸੇਵਾ 'ਚ ਤੁਹਾਡੇ 'ਚ ਹਾਜ਼ਰ ਆ। ਚਾਹੇ ਤੁਸੀਂ ਦੇਸ਼ 'ਚ ਬੈਠੇ ਚਾਹੇ ਤੁਸੀਂ ਵਿਦੇਸ਼ 'ਚ ਬੈਠੇ ਆ, ਚਾਹੇ ਤੁਸੀਂ ਆ ਸਕਦੇ ਤੇ ਚਾਹੇ ਤੁਸੀਂ ਨਹੀਂ ਆ ਸਕਦੇ, ਇਹੋ ਜਿਹਾ ਕੰਟੇਨਰ ਭਰ ਕੇ ਲਿਜਾਣਾ ਤੇ ਚਾਹੇ ਤੁਸੀਂ ਸੱਜਣੋਂ ਲਿਜਾਣਾ ਇੱਕੋ ਹੀ ਮੇਜ਼,
ਵਿਦੇਸ਼ 'ਚ ਬੈਠੇ ਹੋਏ ਨੇ। ਹੂੰ
ਇਹ ਬੰਦਾ ਰੇਟ ਦਾ ਫਰਕ ਨਹੀਂ ਪਾਉਂਦਾ ਵੀ ਜੇ ਇੱਕ ਮੇਜ਼ ਲੈਣ ਆਇਆ ਤਾਂ ਉਹਨੂੰ ਸਤਿਕਾਰ ਹੋਰ ਹੈ, ਜੇ ਕੋਈ ਕੰਟੇਨਰ ਭਰਨਾ ਹੈ ਤਾਂ ਉਹਨੂੰ ਸਤਿਕਾਰ ਹੋਰ ਹੈ।
ਹੂੰ।
ਸਭ ਨੂੰ ਸਤਿਕਾਰ ਮਿਲੂਗਾ, ਚਾਹੇ ਤੁਸੀਂ ਕੱਲਾ ਆਹ ਸੀਸਾ ਹੀ ਲੈ ਕੇ ਜਾਣਾ, ਕੱਲੇ ਸੀਸੇ ਵਾਲੇ ਨੂੰ ਵੀ ਉਵੇਂ ਹੀ ਇੱਜ਼ਤ ਮਾਣ ਮਿਲੂਗਾ। ਨੰਬਰ ਨੋਟ ਕਰ ਲਓ, ਕਦੇ ਗੇੜਾ ਜ਼ਰੂਰ ਮਾਰ ਕੇ ਜਾਇਓ।